ਤੇ ਇੱਦਾਂ ਵੀ ਬਹੁਤ ਕਮੈਂਟ ਆਉਂਦੇ ਵੀ ਸਾਡੀ ਐਕਸ ਤੁਹਾਡੇ ਵਰਗੀ ਸੀ ਜਾਂ ਸ਼ਕਲ ਮਿਲਦੀ ਆ।
ਅੱਛਾ।
ਆਹ ਕਮੈਂਟ ਤਾਂ ਆਉਣਾ ਹੀ ਆਉਣਾ ਵੀ ਸਾਡੀ ਵਾਈਫ ਦੀ ਤੁਹਾਡੇ ਨਾਲ ਸ਼ਕਲ ਮਿਲਦੀ ਹੈ ਜਾਂ ਸਾਡੀ ਗਰਲਫ੍ਰੈਂਡ ਦੀ ਤੁਹਾਡੇ ਨਾਲ ਸ਼ਕਲ ਮਿਲਦੀ ਹੈ।
ਅੱਛਾ।
ਇੱਦਾਂ ਦੀਆਂ ਬਹੁਤ ਗੱਲਾਂ ਹੁੰਦੀਆਂ।
ਆ ਸ਼ਕਲ ਸ਼ੁਕਲ ਕਿਸੇ ਦੀ ਨਹੀਂ ਮਿਲਣੀ ਹੁੰਦੀ ਜੀ, ਐਵੇਂ ਡੋਰੇ ਡੋਰੇ ਹੀ ਪਾਉਂਦੇ ਆ ਸਾਰੇ। ਕੋਈ ਨਹੀਂ, ਕੋਈ ਨਹੀਂ।
ਮੈਂ ਇੱਦਾਂ ਕਹਿ ਦਿੰਦੀ ਹਾਂ, ਮੈਂ ਇੱਦਾਂ ਹੀ ਕਹਿ ਤਾ ਵੀ ਯਾਰ ਗੱਡੀ ਛੋਟੀ ਆ ਆਪਣੇ ਕੋਲੇ, ਤਾਂ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਆਹ ਕੋਈ ਗੱਲ ਕੀਤੀ ਤੁਸੀਂ, ਵੀ ਬਹੁਤ ਵਧੀਆ, ਉਹ ਟਾਈਮ ਯਾਦ ਰੱਖੋ ਜਦੋਂ ਹੈ ਹੀ ਨਹੀਂ ਸੀ ਕੁਛ।
ਹੂੰ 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 ਹੂੰ
ਤਾਂ ਮੈਂ ਉਸ ਤੋਂ ਬਾਅਦ ਇੱਕ ਪਰਸੈਂਟ ਵੀ ਨਹੀਂ ਸੋਚੀ।
ਹੂੰ ਮਾਹੀ ਸ਼ਰਮਾ ਹੈ ਨਾ, ਸਿੱਖੀਜ਼ਮ ਦੇ ਨਾਲ ਤੁਹਾਡਾ ਕਿੰਨਾ ਕੁ ਕਨੈਕਸ਼ਨ ਆ? ਹੂੰ।
ਮੈਨੂੰ ਇੱਦਾਂ ਲੱਗਦਾ ਕਿ ਮੈਂ ਅੰਮ੍ਰਿਤਸਰ ਰਹਿੰਦੀ ਹਾਂ ਤਾਂ ਹੀ ਮੈਂ ਮਾਹੀ ਸ਼ਰਮਾ।
ਅੱਛਾ, ਦਰਬਾਰ ਸਾਹਿਬ ਵੀ ਜਾਂਦੇ ਰਹੇ?
ਹਾਂਜੀ, ਮੈਂ ਹਿੰਦੂ ਹਾਂ ਉੱਦਾਂ, ਪਰ ਅੱਜ ਵੀ ਮੈਂ ਪਤਾ ਨਹੀਂ ਮੇਰੇ ਮੂੰਹ 'ਚ ਵਾਹਿਗੁਰੂ ਹੀ ਨਿਕਲਦਾ।
ਹੂੰ ਹੂੰ
ਅਤੇ ਮੈਂ ਇੱਦਾਂ ਨਹੀਂ ਕਹਿੰਦੀ, ਮੈਂ ਸਾਈਂ ਬਾਬਾ ਜੀ ਨੂੰ ਬਹੁਤ ਮੰਨਦੀ ਹਾਂ।
ਹੂੰ
ਮੈਂ ਗੁੱਟ 'ਤੇ ਟੈਟੂ ਕਰਾਇਆ ਹੋਇਆ ਉਹਨਾਂ ਦਾ ਬਹੁਤ ਟਾਈਮ ਪਹਿਲਾਂ, ਜਦੋਂ ਇਸ ਲਾਈਨ 'ਚ ਵੀ ਨਹੀਂ ਸੀ।
ਅੱਛਾ। ਹੂੰ।
ਸਾਡੇ ਘਰੇ ਅਖੰਡ ਜੋਤ ਜਲਦੀ ਹੈ ਹਰ ਨਵਰਾਤਰੇ 'ਚ। ਮੇਰੀ ਮੰਮੀ ਨੰਗੇ ਪੈਰ ਰਹਿੰਦੇ ਆ।
ਅੱਛਾ।
ਮੈਂ ਜਿੰਨਾ ਚਿਰ ਸਕੂਲ ਟਾਈਮ ਜਾਂ ਜਿੰਨਾ ਚਿਰ ਲਾਈਨ 'ਚ ਵੀ ਆਉਣ ਤੋਂ ਬਾਅਦ ਵੀ ਮੈਂ ਦੋ ਸਾਲ ਮੈਂ ਨੰਗੇ ਪੈਰ ਰਹਿੰਦੀ ਰਹੀ ਹਾਂ ਨਵਰਾਤਰਿਆਂ 'ਚ।
ਹੂੰ। ਅੱਛਾ। ਕਾਸਟਿੰਗ ਕਾਊਚ ਕਹਿ ਦਿੰਦੇ ਆ, ਕੰਪਰੋਮਾਈਜ਼ ਵਰਡ ਕਹਿ ਦਿੰਦੇ ਆ, ਮੈਲੀਆਂ ਨਜ਼ਰਾਂ ਕਹਿ ਦਿੰਦੇ ਆ, ਗਿਰਜਾਂ ਕਹਿ ਦਿੰਦੇ ਆ, ਮਤਲਬ ਇਦਾਂ ਦੀਆਂ ਚੀਜ਼ਾਂ ਨੇ।
ਜੀ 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 ਜੀ। ਹੁਣ ਮੈਂ ਜੇ ਇੱਦਾਂ ਕਵਾਂਗੀ ਵੀ ਇਹੋ ਜਿਹੀ ਗੱਲ ਨਹੀਂ ਹੈ, ਤਾਂ ਉਹਨਾਂ ਕੁੜੀਆਂ ਨੂੰ ਬੁਰਾ ਲੱਗੇਗਾ ਜਿਨ੍ਹਾਂ ਨਾਲ ਹੋਇਆ।
ਹੂੰ ਨਾਲ ਹੋਇਆ।
ਢਿੱਡੋਂ ਨਹੀਂ ਹੈਗੀ ਇਹ ਵੀ ਕੋਈ ਇਹਦੇ ਨਾਲ ਵੈਰ ਹੈ ਮਾਡਲ ਵਰਡ ਨਾਲ, ਬਸ ਮੈਨੂੰ ਸੁਣਨਾ ਨਹੀਂ ਪਸੰਦ।
ਹੂੰ ਹੂੰ
ਮੈਨੂੰ ਬੜੀ ਖਿਝ ਚੜ੍ਹਦੀ ਹੈ ਕੋਈ ਇੱਦਾਂ ਕਹਿ ਦੇ ਵੀ ਮਾਡਲ, ਸਪੈਸ਼ਲੀ ਮੇਰੇ ਨਾਮ ਅੱਗੇ ਮਾਡਲ ਲਾਤਾ ਨਾ।
ਇਹ ਕਈ ਕਈ ਤਾਂ ਕਈ ਤਾਂ ਸਪੈਸ਼ਲ ਲਾਈ ਫਿਰਦੇ ਆ, ਫਲਾਣਾ ਫਲਾਣਾ ਮਾਡਲ ਫਲਾ।
ਜਾਣ ਕੇ ਲਾਉਂਦੇ ਆ ਵੀ ਤੱ ਵੀ ਤੱਤੇ ਹੋਵੋ, ਜਾਣ ਕੇ ਲਾਉਂਦੇ ਆ, ਕਈ ਲਾਉਂਦੇ ਆ।
ਹਾਂ ਹਾਂ।
ਮੈਂ ਟੋਕ ਦਿੰਦੀ ਹੁੰਦੀ ਹਾਂ, ਕਿਤੇ ਮੇਰਾ ਜੀਅ ਕਰੇ ਤਾਂ ਮੈਂ ਟੋਕ ਦਿੰਦੀ ਹਾਂ, ਹਾਂ ਵੀ ਮੈਨੂੰ ਨਹੀਂ ਕਹਿਣਾ।
ਹੂੰ ਟੋਕ ਦਿੰਦੇ ਉਹਨੂੰ ਕਿ ਕਿੱਦਾਂ ਦਾ ਮੁੰਡਾ ਮਾਹੀ ਸ਼ਰਮਾ ਸੋਚਦੀ ਆ ਕਿ ਯਾਰ ਇਦਾਂ ਦਾ ਮੁੰਡਾ ਹੋਣਾ ਚਾਹੀਦਾ, ਕਿਉਂਕਿ ਹੂੰ
ਸਮਝੇ ਬਸ ਮੇਰੇ ਪਰਿਵਾਰ ਨੂੰ ਆਪਣਾ ਪਰਿਵਾਰ ਸਮਝੇ, ਮੈਂ ਉਹਦੇ ਪਰਿਵਾਰ ਨੂੰ ਸਮਝਾਂ।
ਹੂੰ
ਆਫ ਕੋਰਸ ਹਰੇਕ ਕੁੜੀ ਨੂੰ ਐਡਜਸਟ ਕਰਨਾ ਪੈਂਦਾ ਆਪਦੇ।
ਹੂੰ ਹੂੰ ਇਹ ਚੀਜ਼ਾਂ ਸਮਝਦੇ ਹੋ ਕਿ ਐਡਜਸਟ ਕਰਨਾ ਪੈਂਦਾ, ਕਿਉਂਕਿ ਜਦੋਂ ਤੁਸੀਂ ਪ੍ਰੋਫੈਸ਼ਨਲ ਤੌਰ ਤੇ ਸਕਸੈਸਫੁਲ ਬਹੁਤ ਹੁੰਦੇ ਹੋ ਤਾਂ ਤੁਸੀਂ ਇਸ ਚੀਜ਼ ਨੂੰ ਗ੍ਰਾਂਟਡ ਲੈਂਦੇ ਹੋ ਕਿ ਮੈਂ ਕਿਉਂ ਐਡਜਸਟ ਕਰਾਂ।
ਹਾਂਜੀ ਜੀ। ਦਾ ਮੈਨੂੰ ਲੱਗਦਾ ਕਿ ਬੋਲਣਾ ਚਾਹੀਦਾ ਵੀ ਨਹੀਂ ਇੱਕ ਜਨਾਨੀ ਨੂੰ ਆਪਦੇ ਹਸਬੈਂਡ ਦੇ ਨਾਲ ਚਾਰ ਬੰਦਿਆਂ 'ਚ, ਕਿਉਂਕਿ ਇੱਕ ਰੁਤਬਾ ਬਣਿਆ ਹੁੰਦਾ।
ਹੂੰ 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 ਹੂੰ
ਤੁਸੀਂ ਆਪਦੇ ਬੰਦੇ ਦੀ ਇਨਸਲਟ ਕਰ ਦੋਗੇ ਚਾਰ ਬੰਦਿਆਂ 'ਚ, ਤੁਹਾਡੇ ਬੰਦੇ ਦੀ ਵੈਸੇ ਇੱਜ਼ਤ ਨਹੀਂ ਰਹਿਣੀ।
ਇਹ ਬਹੁਤ ਵਧੀਆ ਗੱਲ ਕਹਿ ਰਹੇ ਹੋ।
ਤੁਹਾਡੀ ਤਾਂ ਟੌਰ ਹੀ ਤੁਹਾਡੇ ਬੰਦੇ ਨਾਲ ਹੈ, ਉਹਦੀ ਟੌਰ ਰਹੇਗੀ ਤੇ ਤੁਹਾਡੀ ਵੀ ਟੌਰ ਰਹੇਗੀ।
ਹੂੰ ਵਾਹ। ਜੋ ਸਿੱਧੂ ਮੂਸੇਵਾਲਾ ਦਾ ਜਦੋਂ ਕਤਲ ਹੁੰਦਾ, ਤੁਸੀਂ ਤੁਹਾਡੀਆਂ ਵੀ ਦੋ ਤਿੰਨ ਮੈਂ ਸੁਣੀਆਂ ਕਿ ਤੁਸੀਂ ਬਹੁਤ ਅਫਸੋਸ ਕੀਤਾ, ਚਲੋ ਹਰ ਕਿਸੇ ਨੇ ਕੀਤਾ।
ਜੀ।
ਜੇ ਮੈਂ ਉਸ ਕਰੈਕਟਰ ਦੀ ਗੱਲ ਕਰਾਂ, ਉਹਦੇ ਬਾਰੇ ਮਾਹੀ ਕੀ ਸੋਚਦੀ ਹੈ?
ਬੱਚੇ ਇੰਨੇ ਪਿਆਰ ਕਰਦੇ ਆ, ਇੰਨੇ ਰੋਏ ਬੱਚੇ, ਇੰਨੀ ਦੂਰੋਂ ਦੂਰੋਂ ਲੋਕੀ ਉੱਥੇ ਪਹੁੰਚੇ।
ਹੂੰ ਹੂੰ
ਕਿੰਨੀ ਪਾਕ ਮੁਹੱਬਤ ਹੈ ਲੋਕਾਂ ਦੀ ਉਹਨਾਂ ਲਈ।
ਹੂੰ
ਇਨਸਾਫ ਮਿਲਣਾ ਚਾਹੀਦਾ ਉਹਨਾਂ ਨੂੰ।
ਹੂੰ ਤੇ ਮੈਂ ਉਹ ਜਿਵੇਂ ਕਿਹਾ, ਉਹ ਚਾਹ ਵਾਲੀ ਗੱਲ ਦਿਨ 'ਚ ਦੋ ਤਿੰਨ ਵਾਰੀ ਸਾਹਮਣੇ ਆ ਜਾਂਦੀ ਹੈ, ਹਨਾ?
ਜੀ ਜੀ, ਅੱਛਾ।
ਤੇ ਜੇ ਦੋ ਤਿੰਨ ਵਾਰ ਬੰਦੇ ਨੇ ਪੀਤੀ ਹੋਵੇ ਤੇ ਫੇਰ ਦਿਲ ਕਰਨ ਲੱਗ ਜਾਂਦਾ ਬੰਦੇ ਦਾ।
ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ। ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ।
ਹਾਂ।
ਜਿਸ ਥਾਂ ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੋਂ ਵੀ ਗੁਜ਼ਰੀ ਏਂ, ਸਾਨੂੰ ਉਹ ਹਰ ਰਾਹ ਪਸੰਦ ਹੈ। ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ।
ਔਰ ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਹਮੇਸ਼ਾ ਹੀ ਰਹੂਗੀ ਕਿ ਤੁਸੀਂ ਮੇਨ ਲੀਡ ਦੇ ਵਿੱਚ, ਮੇਨ ਸਟਰੀਮ ਦੇ ਵਿੱਚ ਆ ਕੇ ਪਰਫਾਰਮ ਕਰਨਾ। ਖਾਸ ਤੌਰ ਤੇ ਦਿਲੋਂ ਕੰਪਲੀਮੈਂਟ ਆ ਕਿ ਤੁਸੀਂ ਮੇਕਅਪ ਕਰਕੇ ਨਹੀਂ ਬੈਠੇ, ਨਹੀਂ ਤਾਂ ਆਮ ਤੌਰ ਤੇ ਜੇ ਚਲੋ ਮੈਂ ਮੁੰਡਿਆਂ ਦੇ ਵੀ ਜੇ ਇੱਕ ਅੱਧਾ ਪਿੰਪਲ ਵੀ ਹੋ ਜਾਵੇ ਤਾਂ ਉਹ ਮਤਲਬ ਬਹੁਤ ਜ਼ਿਆਦਾ ਨਾ ਕੌਨਸ਼ੀਅਸ ਹੋ ਜਾਂਦੇ ਆ।
ਜੀ।
ਤਾਂ ਤੁਸੀਂ ਮੈਨੂੰ ਬਹੁਤ ਕਾਬਲੇ ਤਾਰੀਫ ਗੱਲ ਲੱਗੀ ਕਿ ਤੁਸੀਂ ਜਿਵੇਂ ਦੇ ਹੋ ਤਾਂ ਉਵੇਂ ਦੇ ਹੀ ਬਹਿ ਗਏ।
ਇੱਕ ਮੇਕਅਪ ਵਾਲੀ ਗੱਲ ਮੈਨੂੰ ਸਾਰੇ ਹੀ ਕਹਿ ਦਿੰਦੇ ਆ। ਮੈਨੂੰ ਪਹਿਲੀ ਗੱਲ ਤਾਂ ਮੈਨੂੰ ਆਉਂਦਾ ਨਹੀਂ ਕਰਨਾ।
ਅੱਛਾ।
ਹੁਣ ਲੋਕਾਂ ਨੂੰ ਇੰਨੀ ਆਦਤ ਹੋ ਗਈ, ਜਿਹੜੇ ਮੇਰੇ ਚਾਹਣ ਵਾਲੇ ਨੇ, ਉਹ ਜੇ ਮੈਂ ਕਦੇ ਇੱਦਾਂ ਹੋ ਜਾਂ ਤਾਂ ਉਹ ਕਹਿੰਦੇ ਵੀ ਮੇਕਅਪ ਮੂਕਅਪ ਨਾ ਕਰਿਆ ਕਰੋ, ਇੱਦਾਂ ਸੋਹਣੇ ਲੱਗਦੇ ਹੋ। ਹਾਂਜੀ, ਹੁਣ ਹੈਗੇ ਆ ਤਾਂ ਹੈਗੇ, ਇਹ ਵੀ ਮੇਰਾ ਸਰੀਰ ਦਾ ਹੀ ਪਾਰਟ ਹੈ।
ਹੂੰ
ਹੁਣ ਹੈਗੇ, ਹੁਣ ਮੈਂ ਕੀ ਕਰਾਂ, ਮੈਂ ਚੌਵੀਆਂ ਪੱਚੀਆਂ ਸਾਲਾਂ ਦੀ ਜਦੋਂ ਹੋਵਾਂਗੀ ਤੀਹ ਦੀ।
ਇਹ ਜਿਹੜਾ ਹਿਊਮਰ ਆ ਤੁਹਾਡੀਆਂ ਗੱਲਾਂ 'ਚ, ਮੈਨੂੰ ਲੱਗਦਾ ਕਿ ਅੰਮ੍ਰਿਤਸਰ ਦੇ ਪਾਣੀ ਦੇ ਵਿੱਚ ਹੀ ਹੈ ਇਹ, ਜਿਹੜਾ ਤੁਸੀਂ ਬਹੁਤ ਸਪੌਂਟੇਨੀਅਸ ਹੋ, ਸਿੱਧਾ ਇੱਕਦਮ ਹੈ ਨਾ ਚੀਜ਼ਾਂ। ਅੱਛਾ, ਇੱਕ ਜਦੋਂ ਕੌਰ ਵਾਲੇ ਮਾਨ ਦਾ ਵਿਆਹ ਹੋਇਆ ਤਾਂ ਮਤਲਬ ਪਤਾ ਨਹੀਂ ਤੁਹਾਨੂੰ ਤਾਂ ਕੀ ਫੀਲਿੰਗ ਸੀਗੀ, ਲੋਕਾਂ ਦੇ ਬਹੁਤ ਦਿਲ ਟੁੱਟੇ, ਉਹ ਕਹਿੰਦੇ ਕਿ ਇਹ ਤਾਂ ਹਾਂ ਜੋੜੀ ਜੋੜੀ ਟੁੱਟ ਗਈ।
ਜੀ। ਜੋੜੀ।
ਇਹ ਇਹ ਤੁਹਾਡੇ ਤੱਕ ਵੀ ਆਈਆਂ ਚੀਜ਼ਾਂ ਇਹ?
ਹਾਂਜੀ ਹਾਂਜੀ, ਪਹਿਲੀ ਵਾਰ ਇੱਦਾਂ ਹੋਇਆ ਪੰਜਾਬ 'ਚ ਵੀ ਕਿਸੇ ਦੀ ਕਮਿਸਟਰੀ ਨੂੰ ਇੰਨੀ ਮੁਹੱਬਤ ਮਿਲੀ ਹੈ, ਤਾਂ ਮੈਨੂੰ ਵੀ ਇਹਦੇ 'ਚ ਵੀ ਮੈਂ ਪ੍ਰਾਊਡ ਫੀਲ ਹੁੰਦੀ ਹਾਂ ਜਾਂ ਮੈਨੂੰ ਵਧੀਆ ਲੱਗਦਾ ਜਾਂ ਮੈਂ ਸਭ ਦਾ thanks ਕਰਦੀ ਹਾਂ ਵੀ ਤੁਸੀਂ ਇੰਨਾ।
ਹੂੰ ਹੂੰ ਜਾ ਜਾ ਕੇ ਆਏ ਸੀ ਤੁਸੀਂ ਮੈਰਿਜ ਤੇ?
ਹਾਂਜੀ ਹਾਂਜੀ, ਮੈਂ ਤਾਂ ਗਈ ਸੀ, ਹਾਂਜੀ।
ਜਾ ਕੇ ਆਏ। ਫਿਲਮਾਂ ਦੇ ਵਿੱਚ ਆਉਣ ਦਾ ਕੋਈ ਹੈ ਪਲਾਨ?
ਵੀ ਮੈਂ ਫਿਲਮਾਂ ਕਰਨਾ ਚਾਹੁੰਦੀ ਹਾਂ, ਕਿੱਦਾਂ ਦੀਆਂ?
ਹੂੰ ਹੂੰ
ਅਮਰਿੰਦਰ ਜੀ ਦੀ ਅੰਗਰੇਜ਼ ਫਿਲਮ ਤਰ੍ਹਾਂ ਮੈਂ ਉਹਨਾਂ ਨਾਲ ਕਰਨਾ ਚਾਹੁੰਦੀ ਹਾਂ ਇੱਕ ਇੱਦਾਂ ਦੀ, ਠੀਕ ਹੈ। ਗਿੱਪੀ ਜੀ ਨਾਲ ਕੋਈ ਫਨੀ ਕਰਨਾ ਚਾਹੁੰਦੀ ਹਾਂ, ਠੀਕ ਹੈ।
ਹੂੰ
ਅਤੇ ਗੁਰਨਾਮ ਜੀ ਨਾਲ ਤਾਂ ਆ ਹੀ ਰਹੀ ਹੈ ਮੇਰੀ, ਦਲਜੀਤ ਜੀ ਤਾਂ ਬਹੁਤ ਵੱਡੀ ਗੱਲ ਹੋ ਜਾਏਗੀ, ਪਰ ਸੁਪਨੇ ਲੈਣ 'ਚ ਕੀ ਜਾਂਦਾ, ਉਹਨਾਂ ਨਾਲ ਵੀ ਕਰਨਾ ਚਾਹੂੰਗੀ।
ਹੂੰ ਹੂੰ ਹੁੰਦੀਆਂ ਨਹੀਂ ਸਭ ਹਸਰਤਾਂ ਪੂਰੀਆਂ ਕਦੇ-ਕਦੇ, ਦੂਰੀਆਂ ਬਣ ਜਾਂਦੀਆਂ ਨੇ ਮਜਬੂਰੀਆਂ ਕਦੇ-ਕਦੇ। ਅਕਸਰ ਮੁਹੱਬਤ ਨੂੰ ਮੁਕਾਮ ਨਹੀਂ ਮਿਲਦਾ, ਰਹਿ ਜਾਂਦੀਆਂ ਨੇ ਕੁਝ ਕਹਾਣੀਆਂ ਅਧੂਰੀਆਂ ਕਦੇ-ਕਦੇ। ਇਹ ਗੱਲਾਂ ਮੈਂ ਤਾਂ ਕਹੀਆਂ ਨੇ, ਵੈਸੇ ਜਿਹੜਾ ਗੈਸਟ ਆ ਕੋਈ ਇੱਦਾਂ ਦਾ ਸੰਬੰਧ ਨਹੀਂ ਹੈਗਾ, ਇਹ ਮੈਂ ਸਿਰਫ ਤਾਂ ਕਹੀਆਂ ਨੇ ਕਿਉਂਕਿ ਸਾਡੇ ਨਾਲ ਜਿਹੜਾ ਆਰਟਿਸਟ ਆ, ਜਿਹੜਾ ਗੈਸਟ ਆ ਨਾ, ਉਹਨਾਂ ਦੀ ਜਿਹੜੀ ਵਾਈਬ ਆ, ਬਹੁਤ ਸੋਹਣੀ ਕੁੜੀ ਆ। ਤੇ ਤੁਸੀਂ ਅਕਸਰ ਗੀਤਾਂ ਦੇ ਵਿੱਚ ਦੇਖਦੇ ਰਹਿੰਦੇ ਹੋ, ਹੈ ਨਾ, ਸ਼ਾਇਰੀਆਂ ਵੀ ਸੁਣਦੇ ਹੋ, ਤੁਸੀਂ ਸਕਰੋਲ ਕਰੋਗੇ ਉਹ ਚਾਹ ਦਾ ਵੀ ਐਸੀ ਪਿਆਰ ਨਾਲ ਜ਼ਿਕਰ ਕਰਦੇ ਨੇ ਕਿ ਰੂਹ ਖੁਸ਼ ਹੋ ਜਾਂਦੀ ਹੈ। ਦੋ ਵਾਰ ਪੀਤੀ ਹੋਈ ਬੰਦਾ ਕਹਿੰਦਾ ਇੱਕ ਵਾਰੀ ਫੇਰ ਪੀ ਲਈਏ, ਹੈ ਨਾ, ਮੂਡ ਜਿਹਾ ਬਣ ਜਾਂਦਾ। ਮੇਰੇ ਨਾਲ ਮਾਹੀ ਸ਼ਰਮਾ ਨੇ।
Thank you ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ। ਅਤੇ ਸਾਰੇ ਡੇਲੀ ਪੋਸਟ ਦੇਖਣ ਵਾਲਿਆਂ ਨੂੰ ਵੀ ਸਤਿ ਸ਼੍ਰੀ ਅਕਾਲ।
ਸ਼ਾਇਰੀ ਮੈਂ ਥੋੜ੍ਹੀ ਜਿਹੀ ਕੀਤੀ ਹੈ, ਚਲੋ ਤੁਹਾਡੇ ਜਿੰਨੀ ਤਾਂ ਨਹੀਂ ਅਸੀਂ ਵਧੀਆ ਕਰ ਸਕਦੇ ਜਿੰਨਾ ਤੁਸੀਂ ਵਧੀਆ ਬੋਲਦੇ ਹੋ।
<laughs> ਨਹੀਂ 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 ਨਹੀਂ। <laughs>
ਤੇ ਮੈਂ ਉਹ ਜਿਵੇਂ ਕਿਹਾ, ਉਹ ਚਾਹ ਵਾਲੀ ਗੱਲ ਦਿਨ 'ਚ ਦੋ ਤਿੰਨ ਵਾਰੀ ਸਾਹਮਣੇ ਆ ਜਾਂਦੀ ਹੈ, ਹਨਾ?
ਜੀ ਜੀ, ਅੱਛਾ।
ਤੇ ਜੇ ਦੋ ਤਿੰਨ ਵਾਰ ਬੰਦੇ ਨੇ ਪੀਤੀ ਹੋਵੇ ਤੇ ਫੇਰ ਦਿਲ ਕਰਨ ਲੱਗ ਜਾਂਦਾ ਬੰਦੇ ਦਾ।
<laughs> ਚਾਹ ਤਾਂ ਇੱਕ ਜਿੱਦਾਂ ਕਹਿ ਲਓ ਵੀ ਮੂਡ ਹੈ, ਹੈ ਨਾ?
ਹੂੰ ਹੂੰ
ਚਾਹ ਬਿਨਾਂ ਤਾਂ ਨਹੀਂ ਜ਼ਿੰਦਗੀ ਹੈਗੀ, ਸਾਡੀ ਤਾਂ ਨਹੀਂ ਹੈਗੀ, ਪਤਾ ਨਹੀਂ ਬਾਹਰ ਦੇ ਲੋਕ ਕਿਵੇਂ ਐਡਜਸਟ ਕਰਦੇ ਪੀਂ ਜਿਹੜੇ ਨਹੀਂ ਪੀਂਦੇ ਨਾ, ਜਿੱਦਾਂ ਮਤਲਬ ਮੈਨੂੰ ਕੋਈ ਮਿਲਦਾ ਤੇ ਮੈਂ ਉਹਨੂੰ ਕਹਿੰਦੀ ਯਾਰ ਚਾਹ, ਉਹ ਕਹਿੰਦੇ ਨਹੀਂ ਹਮ ਤੋ ਪੀਤੇ ਹੀ ਨਹੀਂ, ਜਾਂ ਅਸੀਂ ਪੀਂਦੇ ਹੀ ਨਹੀਂ।
ਹੂੰ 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 ਹੂੰ
ਮੈਂ ਪਹਿਲਾਂ ਪੰਜ ਸੈਕਿੰਡ ਉਹਦਾ ਮੂੰਹ ਹੀ ਦੇਖਦੀ ਆ ਵੀ ਤੂੰ ਨਹੀਂ ਪੀਂਦੀ ਜਾਂ ਨਹੀਂ ਪੀਂਦੇ ਤੁਸੀਂ, ਵੀ ਤੁਸੀਂ ਕਿਵੇਂ ਸਰਵਾਈਵ ਕਰ ਰਹੇ ਹੋ, ਵੀ ਚਾਹ ਚਾਹ ਬਿਨਾਂ ਤਾਂ ਯਾਰ ਚਾਹ ਮੈਨੂੰ ਦੱਸਣਾ ਹੀ ਨਹੀਂ ਆ ਰਿਹਾ, ਚਾਹ ਤਾਂ ਇੱਕ ਮੂਡ ਹੈ।
ਹੂੰ ਹੂੰ ਕਿਵੇਂ ਸਰਵਾਈਵ ਕਰਦੇ ਹਾਂ। ਹੂੰ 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 ਬਹੁਤ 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 ਕਨੈਕਟਡ ਆ ਨਾ ਆਪਾਂ ਚਾਹ ਨਾਲ ਜਿਵੇਂ।
ਆਫ ਕੋਰਸ ਹੁਣ ਜਿੱਦਾਂ ਮੰਨ ਲਓ ਰੋਟੀ ਖਾ ਲਈ, ਸਾਡੇ ਪ- ਘਰਾਂ 'ਚ ਪਿੰਡਾਂ 'ਚ ਵੀ ਹੁਣ ਖਾ ਲਈ, ਚਲੋ ਚਾਹ ਬਣਾ ਲਓ।
ਹੂੰ ਹੂੰ ਚਾਹ ਬਣਾ ਲਓ। ਹੂੰ ਚਾਹ ਬਣਾ ਲਓ।
ਤੇ ਜੇ ਕਿਤੇ ਕੋਈ ਆ ਗਿਆ ਤਾਂ ਗੱਲਾਂ ਬਾਤਾਂ, ਤਾਂ ਚਾਹ ਧਰ ਲਓ, ਹੈਂ।
<laughs> ਹੂੰ ਹੂੰ ਚਾਹ ਧਰ ਲਓ, ਹਾਂ। ਹੂੰ
ਸ਼ਾਮੀ ਜੇ ਸੋ ਗਏ, ਸਵੇਰੇ ਉੱਠ ਕੇ ਮਾੜਾ ਸਿਰ ਦੁਖਦਾ, ਚਾਹ ਧਰ ਲਓ, ਠੀਕ ਹੈ।
ਹੂੰ ਹੂੰ ਹੂੰ
ਰਾਤ ਨੂੰ ਜੇ ਕਿਤੇ ਫੇਰ ਰੋਟੀ ਰੂਟੀ ਖਾ ਕੇ ਜੇ ਚਾਰ ਗੈਸਟ ਆਏ ਹੋਣ ਘਰੇ, ਤਾਂ ਫਿਰ ਕਹਿੰਦੇ ਗੱਲਾਂ, ਚਲੋ ਚਾਹ ਬਣਾ ਲਓ।
ਹਾਂ, ਉਹ ਫਿਰ ਗੱਲਾਂ, ਹਾਂ, ਚਾਹ ਬਣਾ ਲਓ, ਹਾਂ।
ਤਾਂ ਇੱਦਾਂ ਚਾਹ ਬਿਨਾਂ ਕੋਈ ਗੱਲ ਹੈ ਦੱਸ ਆਖਰ।
ਹੂੰ ਨਹੀਂ, ਹੁਣ ਵੀ ਉਨੀ ਕੁ ਚਾਹ ਪੀਤੀ ਜਾਂਦੀ ਹੈ? ਹੁਣ ਤਾਂ ਤੁਸੀਂ ਆਰਟਿਸਟ ਹੋ, ਹੈ ਨਾ, ਬਹੁਤ ਧਿਆਨ ਰੱਖਦੇ ਹੋਵੋਗੇ, ਪੀ ਲੈਂਦੇ ਹੋ ਚਾਹ ਚੂ?
ਇਹ ਮੈਨੂੰ ਮਨਾ ਹੈ ਵੈਸੇ, ਜਿਹੜੀ ਮੈਨੂੰ ਪ੍ਰੋਬਲਮ ਹੈ ਫੇਸ 'ਤੇ, ਇਹ ਮੈਨੂੰ ਐਕਸੈਸ ਚਾਹ ਪੀਣ ਵਾਲੀ ਹੈ ਅਤੇ ਮੈਨੂੰ ਕਿਸੇ ਵੇਲੇ ਲੱਗਦਾ ਵੀ ਮੈਨੂੰ ਛੱਡ ਦੇਣੀ ਚਾਹੀਦੀ ਹੈ, ਪਰ ਨਹੀਂ ਛੁੱਟਦੀ।
ਹੂੰ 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 ਅੱਛਾ। ਹੂੰ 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 ਚਾਹ ਨਾਲ ਕਨੈਕਸ਼ਨ ਮਾਹੀ ਦਾ ਬਹੁਤ ਆ ਗੂੜਾ ਹੈ।
ਹਾਂਜੀ, ਫਿਰ ਇੱਦਾਂ ਹੁੰਦਾ।
ਫਿਰ ਫਿਰ ਉਹ ਚੀਜ਼ ਝਲਕੀ ਵੀ ਹੈ ਨਾ, ਥੋੜਾ ਜਿਹਾ ਹੋ ਜੇ ਉਹ, ਫਿਰ ਆਪਾਂ ਗੱਲਾਂ ਅੱਗੇ ਤੋਰੀਏ।
ਠੀਕ ਹੈ। ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਚਾਹ ਪਸੰਦ ਹੈ। ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ।
ਵਾਹ,
ਜਿਸ ਥਾਂ 'ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੋਂ ਵੀ ਗੁਜ਼ਰੀ ਹੈ, ਸਾਨੂੰ ਉਹ ਹਰ ਰਾਹ ਪਸੰਦ ਹੈ। ਤੂੰ ਪਸੰਦ ਹੈ ਇਸ ਲਈ ਤੇਰੇ ਨਾਲ ਮੁਹੱਬਤ ਨਹੀਂ, ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ।
ਕਿਆ ਬਾਤ ਹੈ। ਇਹ ਤੁਸੀਂ ਆਪ ਲਿਖਿਆ?
ਨਹੀਂ, ਇਹ ਵੀ ਕਿਤਾਬ ਚੋਂ ਪੜ੍ਹੀ ਹੈ। ਇਹ ਹੁਣ ਕਿਤਾਬਾਂ ਪੜ੍ਹਨੀਆਂ ਪੈਣਗੀਆਂ ਨਾ, ਤਾਂ ਇਹੋ ਜਿਹੀਆਂ ਚੀਜ਼ਾਂ ਲੱਭਣਗੀਆਂ।
ਕਿਤਾਬ ਚੋਂ ਪੜ੍ਹਿਆ। ਹੂੰ ਹੂੰ ਇਹ ਇਹ ਫਿਰ ਵੈਸੇ ਬਣ ਤੁਹਾਡਾ ਹੀ ਗਿਆ ਇਹ, ਸਾਰੇ ਬਹੁਤ ਇਹੀ ਸੋਚਦੇ ਨੇ।
ਹਾਂ, ਇਹ ਵੈਸੇ ਬਹੁਤ ਪੈਨ ਇੰਡੀਆ, ਮੈਨੂੰ ਲੱਗਦਾ ਕਿਸੇ ਦਿਨ ਮੈਨੂੰ ਸੱਦ ਲੈਣਾ ਵੀ ਆ ਜਾਓ ਤੁਹਾਨੂੰ ਅਵਾਰਡ ਦਈਏ, ਵੀ ਆਵਾਜ਼ ਦਈਏ, ਵੀ ਅਵਾਰਡ ਦਈਏ ਤੁਹਾਨੂੰ।
ਹਾਂ ਹਾਂ ਹੂੰ ਕਾਪੀਰਾਈਟ ਉਹਨਾਂ ਨੇ ਕਹਿਣਾ ਇਹ ਸਾਡਾ ਤੁਸੀਂ। ਹਾਂ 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 ਹਾਂ।
ਆਫ ਕੋਰਸ ਹੁਣ ਤਾਂ ਇਹ ਮੇਰੀ ਹੈ।
ਅੱਛਾ, ਮੈਂ ਜਿਵੇਂ ਆਪਾਂ ਥੋੜਾ ਬੈਠੇ, ਜਿੰਨੀ ਕੁ ਦੇਰ ਵੀ ਇਸ ਤੋਂ ਪਹਿਲਾਂ ਬੈਠੇ ਆ, ਮੈਂ ਤੁਹਾਨੂੰ ਪਹਿਲੀ ਵਾਰ ਮਿਲ ਰਿਹਾ, ਪਰ ਮੈਨੂੰ ਤੁਹਾਡੀ ਵਾਈਬ ਬਹੁਤ ਵਧੀਆ ਲੱਗੀ। ਜਿਵੇਂ ਬਹੁਤ ਆਰਟਿਸਟਾਂ ਨਾਲ ਮਿਲੀਦਾ ਵਾ, ਕਈਆਂ ਨਾਲ ਚਲੋ ਪਰਸਨਲ ਤੌਰ 'ਤੇ ਵੀ ਫੋਨ 'ਤੇ ਗੱਲਬਾਤ ਹੁੰਦੀ ਆ, ਉਹ ਜਿਹੜਾ ਤਾਂ ਤੁਹਾਨੂੰ ਜਾਣਦੇ ਹੁੰਦੇ ਆ, ਚਲੋ ਉਹ ਤਾਂ ਉਨਾ ਫੇਕ ਨਹੀਂ ਕਰ ਸਕਦੇ ਤੁਹਾਡੇ ਨਾਲ, ਪਰ ਆਰਟਿਸਟ ਮੈਂ ਬਹੁਤ ਦੇਖੇ ਕਿ ਉਹ ਮਤਲਬ ਨਜਾਇਜ਼ ਆਪਣੇ ਆਪ ਨੂੰ ਕੈਰੀ ਕਰਦੇ ਆ, ਹਨਾ?
ਵਧੀਆ ਹੀ ਗੱਲ ਕਰਦੇ ਆ
ਜਿਵੇਂ ਥੋੜ੍ਹਾ ਜਿਹਾ ਚਲੋ ਟਰੇਡ ਇੱਦਾਂ ਦਾ ਮਾੜਾ ਮੋਟਾ, ਬਹੁਤ ਜ਼ਿਆਦਾ ਤੁਸੀਂ ਈਜ਼ੀ ਗੋ ਵੀ ਨਹੀਂ ਹੋ ਸਕਦੇ, ਪਰ ਤੁਹਾਡੇ ਵਿੱਚ ਮੈਂ ਉਹ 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 ਚੀਜ਼ਾਂ ਨਹੀਂ ਦੇਖੀਆਂ।
ਜੀ।
ਤੁਸੀਂ ਜਦੋਂ ਉੱਥੇ ਵੀ ਆਏ ਹੋ, ਸਭ ਨੂੰ ਵਧੀਆ ਤਰ੍ਹਾਂ ਮਿਲ ਕੇ, ਔਰ ਇੱਕ ਮੈਂ ਖਾਸ ਤੌਰ 'ਤੇ ਦਿਲੋਂ ਕੰਪਲੀਮੈਂਟ ਆ ਕਿ ਤੁਸੀਂ ਮੇਕਅਪ ਕਰਕੇ ਨਹੀਂ ਬੈਠੇ, ਨਹੀਂ ਤਾਂ ਆਮ ਤੌਰ 'ਤੇ ਜੇ ਚਲੋ ਮੈਂ ਮੁੰਡਿਆਂ ਦੇ ਵੀ ਜੇ ਇੱਕ ਅੱਧਾ ਪਿੰਪਲ ਵੀ ਹੋ ਜਾਵੇ ਤਾਂ ਉਹ ਮਤਲਬ ਬਹੁਤ ਜ਼ਿਆਦਾ ਨਾ ਕੌਂਸ਼ੀਅਸ ਹੋ ਜਾਂਦੇ ਆ।
ਜੀ।
ਤਾਂ ਤੁਸੀਂ ਮੈਨੂੰ ਬਹੁਤ ਕਾਬਿਲੇ ਤਾਰੀਫ ਗੱਲ ਲੱਗੀ ਕਿ ਤੁਸੀਂ ਜਿਵੇਂ ਦੇ ਹੋ ਤਾਂ ਉਵੇਂ ਦੇ ਹੀ ਬਹਿ ਗਏ। ਮੈਨੂੰ ਲੱਗਦਾ ਕਿ ਜਿਹੜੇ ਲੋਕ ਤੁਹਾਨੂੰ ਪਿਆਰ ਕਰਦੇ ਆ ਜਾਂ ਬਹੁਤ ਆਰਟਿਸਟ ਨੇ ਹੈ ਨਾ ਕੰਮ ਕਰਦੇ ਆ, ਤਾਂ ਜਿੰਨੀ ਤੁਹਾਨੂੰ ਉਨਾ ਪਿਆਰ ਮਿਲ ਰਿਹਾ, ਤਾਂ ਇਹ ਇੱਕ ਬਹੁਤ ਵੱਡਾ ਕਾਰਨ ਇਹ ਵੀ ਆ।
ਮੈਨੂੰ ਹਾਂਜੀ, ਮੈਂ ਮੈਂ ਤਾਂ ਹਮੇਸ਼ਾ ਇਹੀ ਸ਼ੁਕਰੀਆ ਕਰਦੀ ਹਾਂ ਉਸ ਪਰਮਾਤਮਾ ਦਾ, ਜਿਹੜੇ ਮੈਨੂੰ ਪਿਆਰ ਕਰਦੇ ਨੇ ਉਹਨਾਂ ਦਾ, ਵੀ ਮੈਂ ਉਹਨਾਂ ਕਰਕੇ ਹੀ ਹਾਂ ਜੋ ਵੀ ਹਾਂ।
ਹੂੰ ਹੂੰ
ਮੈਂ ਬੇਸ਼ੱਕ ਮਿਹਨਤ ਕਰਦੀ ਹਾਂ, ਪਰ ਜੇ ਮੈਨੂੰ ਉਹੀ ਨਹੀਂ ਦੇਖਣਗੇ ਤਾਂ ਮੇਰੀ ਮਿਹਨਤ ਵੀ ਮਿੱਟੀ ਹੈ, ਹੈ ਨਾ?
ਹੂੰ ਹੂੰ
ਮਿਹਨਤ ਮੇਰੀ ਵੀ ਹੈ ਅਤੇ ਉਹਨਾਂ ਦੀ ਵੀ ਮਿਹਨਤ ਹੈ, ਜਿਹੜੀ ਮੇਰੇ 'ਤੇ ਟਾਈਮ ਵਿਅਰਥ ਕਰਦੇ ਨੇ ਜਾਂ ਲਾਉਂਦੇ ਨੇ।
ਹੂੰ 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 ਨਹੀਂ ਚਲੋ ਵਿਅਰਥ ਵਿਅਰਥ ਤਾਂ ਨਹੀਂ ਕਹਿ ਸਕਦੇ।
ਵਿਅਰਥ ਨਹੀਂ ਕਰਦੇ ਗਾਇਸ, ਵਿਅਰਥ ਵੀ ਦੇਖੋ, ਆਪਣਾ ਟਾਈਮ ਕਿਸੇ ਨੂੰ ਦੇਣਾ ਨਾ, ਉਹ ਬਹੁਤ ਵੱਡੀ ਗੱਲ ਹੈ।
ਹੂੰ ਕੀਮਤੀ ਹੁੰਦਾ ਹਰ ਕਿਸੇ ਦਾ ਟਾਈਮ, ਵੱਡੀ ਗੱਲ ਆ।
ਜੇ ਉਹ ਮੈਨੂੰ ਦੇਖਣ ਵਾਲੇ ਮੈਨੂੰ ਟਾਈਮ ਦੇ ਰਹੇ ਨੇ ਨਾ, ਆਪਣਾ ਕੀਮਤੀ ਸਮਾਂ ਮੈਨੂੰ ਦੇ ਰਹੇ ਨੇ, ਤਾਂ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ।
ਹੂੰ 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 ਹੂੰ
ਤਾਂ ਮੈਂ ਇੰਨੇ 'ਚ ਹੀ ਖੁਸ਼ ਹਾਂ। ਅਤੇ ਮੈਂ ਇੱਕ ਮੇਕਅਪ ਵਾਲੀ ਗੱਲ, ਮੈਨੂੰ ਸਾਰੇ ਹੀ ਕਹਿ ਦਿੰਦੇ ਆ, ਮੈਨੂੰ ਪਹਿਲੀ ਗੱਲ ਤਾਂ ਮੈਨੂੰ ਆਉਂਦਾ ਨਹੀਂ ਕਰਨਾ।
ਹੂੰ ਅੱਛਾ, ਨਹੀਂ ਉਹ ਨਹੀਂ ਉਹ ਹੁੰਦਾ ਨਾ ਜਦੋਂ ਕੋਈ ਆਰਟਿਸਟ ਬਹਿੰਦਾ ਆ ਕੇ, ਉਹ ਚਾਹੇ ਉਸ ਦਿਨ ਖਾਸ ਤੌਰ 'ਤੇ ਨਾਲ ਹੋਵੇ, ਇੱਕ ਮੇਕਅਪ ਵਾਲਾ ਹੁੰਦਾ, ਇੱਕੋ ਮਿੰਟ ਕੁ ਦੇ ਬਾਅਦ ਆ ਕੇ ਵਾਲ ਛੇੜ ਜਾਂਦਾ।
ਜੀ। ਜੀ।
ਹਾਲਾਂਕਿ ਹੁਣ ਸਾਨੂੰ ਤਾਂ ਇੰਨੀ ਸਮਝ ਨਹੀਂ ਕਿ ਵਾਲ ਕਿਵੇਂ ਕਿਵੇਂ ਉਹ ਐਨ ਪੂਰੇ ਐਂਗਲ 'ਚ ਤੇ ਰੱਖਦਾ, ਕਦੀ ਇੱਦਾਂ ਕਰਤੇ, ਕਦੀ ਇੱਦਾਂ ਕਰਤੇ ਆ ਕੇ ਉਹ।
ਜੀ। ਹਾਂਜੀ, ਹਾਂਜੀ। ਨਹੀਂ, ਸ਼ੂਟਿੰਗ 'ਤੇ ਤਾਂ ਸਾਡੇ ਵੀ ਇੱਦਾਂ ਹੀ ਹੁੰਦਾ, ਕਿਉਂਕਿ ਉਹ ਤਾਂ ਜ਼ਰੂਰੀ ਹੈ।
ਚਲੋ ਉਹ ਹਾਂ ਜ਼ਰੂਰੀ ਆ। ਹਾਂ ਹਾਂ ਹਾਂ।
ਆਪਾਂ ਅਕਸਰ ਟੀ ਵੀ 'ਤੇ ਆਉਣਾ, ਤਾਂ ਟੀ ਵੀ 'ਤੇ ਇੱਕ ਇੱਦਾਂ ਨਹੀਂ ਆ ਸਕਦੇ, ਕਿਉਂਕਿ ਟੀ ਵੀ 'ਤੇ ਇੱਕ ਐਂਟਰਟੇਨਮੈਂਟ ਲਈ ਅਸੀਂ ਇਹ ਚੀਜ਼ਾਂ ਕਰ ਰਹੇ ਹਾਂ, ਲੋਕਾਂ ਨੂੰ ਦੇਖਣ ਲਈ ਵੀ ਸਾਨੂੰ ਲੋਕ ਦੇਖਣ ਜਾਂ ਅੱਛੀ ਚੀਜ਼ ਹੋਵੇ ਤਾਂ ਟੀ ਵੀ 'ਤੇ ਆਉਂਦੀ ਚੰਗੀ ਲੱਗਦੀ।
ਹੂੰ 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 ਹੂੰ
ਉਹਦੇ ਲਈ ਤਾਂ ਤੁਹਾਨੂੰ ਪਤਾ ਮੇਕਅਪ ਕਰਨਾ ਪੈਂਦਾ, ਉਹ ਤਾਂ ਵੱਡੇ ਤੋਂ ਵੱਡੇ ਸੈਲੈਬ੍ਰਿਟੀ ਨੂੰ ਕਰਨਾ ਪੈਂਦਾ।
ਹੂੰ ਹੂੰ ਜ਼ਰੂਰੀ ਹੈ। ਹੂੰ
ਅਤੇ ਬਸ ਇਹ ਚੀਜ਼ਾਂ ਮੇਰੇ ਹੱਥ 'ਚ ਨੇ।
ਹੂੰ
ਇੱਥੇ ਹੁਣ ਮੈਂ ਮੈਨੂੰ ਪਾਬੰਦੀ ਨਹੀਂ ਕੋਈ ਵੀ ਮੈਂ ਮੇਕਅਪ ਕਰਕੇ ਹੀ ਆਉਣਾ, ਤਾਂ ਮੈਨੂੰ ਜ਼ਿਆਦਾ ਮੇਕਅਪ ਤੋਂ ਬਿਨਾਂ ਹੀ ਬੈਸਟ ਲੱਗਦਾ।
ਹੂੰ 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 ਹੂੰ
ਹੁਣ ਲੋਕਾਂ ਨੂੰ ਇੰਨੀ ਆਦਤ ਹੋ ਗਈ, ਜਿਹੜੇ ਮੇਰੇ ਚਾਹਣ ਵਾਲੇ ਨੇ, ਉਹ ਜੇ ਮੈਂ ਕਦੇ ਇੱਦਾਂ ਹੋ ਜਾਂ ਤਾਂ ਉਹ ਕਹਿੰਦੇ ਵੀ ਫੋ ਮੇਕਅਪ ਮੂਕਅਪ ਨਾ ਕਰਿਆ ਕਰੋ, ਇੱਦਾਂ ਸੋਹਣੇ ਲੱਗਦੇ ਹੋ। ਤਾਂ ਜਦੋਂ ਹਾਂਜੀ, ਹੁਣ ਹੈਗੇ ਆ ਤਾਂ ਹੈਗੇ, ਇਹ ਵੀ ਮੇਰਾ ਸਰੀਰ ਦਾ ਹੀ ਪਾਰਟ ਹੈ।
ਫਿਲਟਰ ਵਗੈਰਾ ਵੀ ਘੱਟ ਲਾਉਂਦੇ ਹੋ? ਹੂੰ ਹੂੰ
ਹੁਣ ਹੈਗੇ, ਹੁਣ ਮੈਂ ਕੀ ਕਰਾਂ, ਮੈਂ ਚੌਵੀਆਂ ਪੱਚੀਆਂ ਸਾਲਾਂ ਦੀ ਜਦੋਂ ਹੋਵਾਂਗੀ ਤੀਹ ਦੀ, ਉਦੋਂ ਉੱਡ ਜਾਣ।
ਹੂੰ ਤੁਸੀਂ ਤੁਸੀਂ ਉਮਰ ਵੀ ਦੱਸਤੀ ਤਰੀਕੇ ਜਿਹੇ ਨਾਲ ਆਪਣੀ।
ਵੈਸੇ ਵੈਸੇ ਆਫ ਕੋਰਸ ਸਭ ਨੂੰ ਮੈਂ ਵੱਡੀ ਲੱਗਦੀ ਹਾਂ।
ਹੂੰ ਹੂੰ
ਐਕਚੁਅਲੀ ਜਦੋਂ ਤੁਸੀਂ ਗੱਲਾਂ ਇੱਦਾਂ ਦੀਆਂ ਕਰਨ ਲੱਗ ਜਾਓ ਨਾ, ਤਾਂ ਵੱਡਾ ਲੱਗਦਾ।
ਹਾਂ, ਸਿਆਣੀਆਂ ਜਿਹੀਆਂ ਗੱਲਾਂ। ਪਰ ਤੁਸੀਂ ਤੁਸੀਂ ਮਾਹੀ ਫਿਰ ਬਹੁਤ ਅਰਲੀ ਏਜ ਦੇ ਵਿੱਚ ਸਤਾਰਾਂ 'ਚ ਤੁਹਾਡਾ ਪਹਿਲਾ ਕੰਗਣੀ ਗੀਤ ਆਇਆ।
ਹਾਂਜੀ ਹਾਂਜੀ, ਸਤਾਰਾਂ 'ਚ, ਦੋ ਹਜ਼ਾਰ ਸਤਾਰਾਂ 'ਚ।
ਤੁਸੀਂ ਫਿਰ ਬਹੁਤ ਤੁਸੀਂ ਬਹੁਤ ਮੈਨੂੰ ਲੱਗਦਾ ਕਿੰਨੀ ਉਮਰ ਹੋਊਗੀ ਤੁਹਾਡੀ ਉਦੋਂ?
ਮੈਂ ਸੋਲਾਂ, ਮੈਂ ਸਤਾਰਾਂ ਕੁ ਸਾਲ ਦੀ ਸੀਗੀ।
ਸੋਲਾਂ ਸਤਾਰਾਂ ਸਾਲ ਦੇ।
ਹਾਂਜੀ।
ਇਹ ਕਿਵੇਂ ਕਿਵੇਂ ਕਨੈਕਸ਼ਨ ਬਣਿਆ, ਕੀ ਇਹਦੇ ਪਿੱਛੇ ਸੀਗੀ ਸਟੋਰੀ ਕਿ ਕਿਵੇਂ ਤੁਸੀਂ ਇਸ ਪਾਸੇ ਆ ਗਏ?
ਸ਼ੁਰੂ ਤੋਂ ਹੀ ਮੈਨੂੰ ਚੌ ਚਾਅ ਸੀ, ਮਤਲਬ ਵੀ ਮੈਂ ਜਾਂ ਤਾਂ ਮੈਂ ਡਾਕਟਰ ਬਣਨਾ, ਵੀ ਜਾਂ ਤਾਂ ਮੈਂ ਆਰਟਿਸਟ ਜਾਂ ਐਕਟਰ ਬਣੂੰਗੀ।
ਅੱਛਾ ਅੱਛਾ, ਦੋਨੋਂ ਪੋਲਸ ਅਪਾਰਟ ਨੇ, ਡਾਕਟਰ ਤੇ ਆਰਟਿਸਟ।
ਆਪੋਜ਼ਿਟ ਪਾਰਟ ਹੈਗੇ ਆ, ਲੇਕਿਨ ਦੋਨਾਂ ਦਾ ਇੱਕ ਥੀਮ ਹੈ, ਦੋਵੇਂ ਫੇਮਸ ਨੇ ਅਤੇ ਦੋਵਾਂ 'ਚ ਹੀ ਪੈਸਾ।
ਹੂੰ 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 ਹੂੰ
ਡਾਕਟਰ ਲਾਈਨ 'ਚ ਘੱਟ ਪੈਸਾ, ਡੈਂਟਿਸਟ ਬਣਨਾ ਚਾਹੁੰਦੀ ਸੀ ਮੈਂ ਵੀ ਚੱਲ ਡੈਂਟਿਸਟ।
ਪਰ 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 ਡਾਕਟਰਾਂ ਨਾਲ ਇੱਦਾਂ ਫੋਟੋਆਂ ਨਹੀਂ ਖਿਚਾਉਣੀਆਂ ਜਿਵੇਂ ਮਾਹੀ ਨਾਲ ਹੁਣ ਫੋਟੋਆਂ ਖਿਚਾਉਂਦੇ ਸਾਰੇ।
<laughs> ਸਹੀ ਗੱਲ ਹੈ, ਇਹ ਤਾਂ ਗੱਲ ਹੈਗੀ ਹੈ।
ਇਹ ਇਹ ਤਾਂ ਚੀਜ਼ ਹੈਗੀ ਹੈ ਨਾ। ਹੂੰ
ਅਤੇ ਮੈਨੂੰ ਇਹ ਸੀ ਕਿ ਕੁਛ ਕਰਨਾ ਬਸ ਵੀ ਇੱਕ ਵਾਰ ਰਿਸ਼ਤੇਦਾਰ ਕਹਿਣ ਵੀ ਵਾਕਈ ਕੁਛ ਕੀਤਾ ਅਤੇ ਫਿਰ ਕਰਤਾ।
ਹੂੰ ਹੂੰ ਕਰਤਾ ਫਿਰ ਰਿਸ਼ਤੇਦਾਰ ਕਹਿੰਦੇ ਹੈ ਨਾ।
ਪਹਿਲਾਂ ਪਹਿਲਾਂ ਤਾਂ ਤੁਹਾਨੂੰ ਪਤਾ ਹਰੇਕ ਚੀਜ਼ ਹੀ ਆਪੋਜ਼ਿਟ ਲੱਗਦੀ ਹੈ ਰਿਸ਼ਤੇਦਾਰਾਂ ਨੂੰ।
ਹੂੰ ਹਾਂ ਹੂੰ
ਇਹ ਵੀ ਲੱਗਦਾ ਸੀ, ਮੇਰੀ ਮੰਮੀ ਨੂੰ ਬਹੁਤ ਭੜਕਾਇਆ ਰਿਸ਼ਤੇਦਾਰਾਂ ਨੇ <laughs> ਵੀ ਪੜ੍ਹਾ ਲਓ, ਪੜ੍ਹਾ ਲਓ, ਅੱਗੇ ਅਗਾਂਹ ਰਿਸ਼ਤਾ ਨਹੀਂ ਹੋਣਾ, ਜੇ ਨਹੀਂ ਹੋਣਾ, ਵੋ ਨਹੀਂ ਹੋਣਾ।
ਅੱਛਾ। ਹੂੰ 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 ਹੂੰ
ਅਤੇ ਐਵੇਂ ਕਿਉਂ ਕਹਾਂ, ਮੈਂ ਘੱਟ ਹੀ ਪੜ੍ਹੀ ਹਾਂ ਵੀ ਮੈਂ ਪਲ ਮਤਲਬ ਬੀਐਡ ਸੈਕਿੰਡ ਈਅਰ 'ਚ ਹੀ ਸਟੱਡੀ ਛੱਡਤੀ ਸੀ ਅਤੇ ਇੱਕ ਹਿਸਾਬ ਦੀ ਬਾਰ੍ਹਵੀਂ ਦਾ ਹੀ ਠੱਪਾ ਲੱਗ ਗਿਆ।
ਹੂੰ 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 ਹੂੰ
<laughs> ਅਤੇ ਬਾਕੀ ਉਹੀ ਗੱਲਾਂ ਘਰਦਿਆਂ ਨੂੰ ਇੱਦਾਂ ਚੁੱਭਦੀਆਂ ਵੀ ਚੱਲ ਪੜ੍ਹ ਲਓ, ਪਰ ਮੈਂ ਕਿਹਾ ਮੰਮੀ ਕੋਈ ਗੱਲ ਨਹੀਂ, ਜਿੰਨੀ ਕੁ ਇੱਕ ਪੜ੍ਹੇ ਲਿਖੇ ਇਨਸਾਨ ਨੂੰ ਚਾਰ ਬੰਦੇ 'ਚ ਗੱਲ ਕਰਨੀ ਆਉਣੀ ਚਾਹੀਦੀ, ਉਨੀ ਕੁ ਤੁਹਾਡੀ ਕੁੜੀ ਕਰ ਲੈਂਦੀ ਹੈ।
ਹੂੰ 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 ਸਮਾਜਿਕ ਤੌਰ 'ਤੇ ਵਿਚਰਨਾ ਆਉਣਾ ਚਾਹੀਦਾ ਤਾਂ ਮੈਨੂੰ ਲੱਗਦਾ ਇਹਦੇ ਵਿੱਚ ਚੀਜ਼ਾਂ ਹੋ ਜਾਂਦੀਆਂ ਨੇ ਸਾਰੀਆਂ ਪੂਰੀਆਂ।
ਬਸ। ਹਾਂਜੀ, ਬਸ।
ਪਰਿਵਾਰਕ ਤੌਰ 'ਤੇ ਤੁਸੀਂ ਦੱਸਿਆ ਕਿ ਸਾਥ ਤਾਂ ਓਬਵੀਅਸ ਮਿਲਿਆ ਹੋਊਗਾ ਜੇ ਸਤਾਰਾਂ ਸਾਲ ਦੀ ਏਜ ਦੇ ਵਿੱਚ ਤੁਸੀਂ ਅ, ਇੰਨਾ ਅ, ਵੱਡਾ ਤੁਹਾਡਾ ਇੱਕ ਸਟੈਪ ਸੀਗਾ, ਕਿਉਂਕਿ ਬਹੁਤ ਵੱਡੀ ਗੱਲ ਆ ਖਾਸ ਤੌਰ 'ਤੇ ਅ, ਪੰਜਾਬ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਹਮੇਸ਼ਾ ਹੀ ਰਹੂਗੀ ਕਿ ਤੁਸੀਂ ਮੇਨ ਲੀਡ ਦੇ ਵਿੱਚ, ਮੇਨ ਸਟਰੀਮ ਦੇ ਵਿੱਚ ਆ ਕੇ ਪਰਫੋਰਮ ਕਰਨਾ, ਔਰ ਵੱਡੇ ਬਜਟ ਦਾ ਉਹ ਗੀਤ ਸੀ ਤੁਹਾਡਾ, ਕੰਗਣੀ ਗੀਤ ਸੀ ਪਹਿਲਾਂ।
ਜੀ, ਫੁੱਲ। ਜੀ। ਜੀ। ਹਾਂਜੀ, ਕੰਗਣੀ ਗੀਤ ਸੀ।
ਹੂੰ ਉਹਦੇ ਨਾਲ ਜੁੜੀਆਂ ਕੋਈ ਯਾਦਾਂ?
ਉਹਦੇ ਨਾਲ ਜੁੜੀਆਂ ਯਾਦਾਂ ਇੱਦਾਂ ਵੀ ਉਦੋਂ ਨਾ ਨਵੀਂ ਨਵੀਂ ਸੀਗੀ ਅਤੇ ਹੁਣ ਜਿੱਦਾਂ ਸਾਨੂੰ ਆਦਤ ਹੈ ਡੇ ਨਾਈਟ ਹੋ ਜਾਂਦੀ ਹੈ, ਚੌਵੀ ਚੌਵੀ ਘੰਟੇ ਵੀ ਜਾਗ ਲੈਂਦੇ ਹਾਂ, ਕਿੰਨਾ ਟਾਈਮ ਟਰੈਵਲ ਕਰ ਲੈਂਦੇ ਹਾਂ।
ਹੂੰ ਹੂੰ
ਤੁਸੀਂ ਵੀ ਜਾ ਬੈਸਟ ਜਾਣਦੇ ਹੋ ਸਾਡੀ ਲਾਈਨ ਬਾਰੇ, ਕਿਉਂਕਿ ਤੁਸੀਂ ਆਪ ਇੱਦਾਂ ਦੀਆਂ ਚੀਜ਼ਾਂ ਕਰਦੇ ਹੋ, ਟਰੈਵਲ ਕਰਦੇ ਹੋ, ਕਦੇ ਫਿਲਮਾਂ ਆ ਜਾਣ ਤੁਹਾਨੂੰ ਬੈਕ ਟੂ ਬੈਕ ਇੰਟਰਵਿਊ ਲੈਣੇ ਪੈਂਦੇ ਆ, ਹੈ ਨਾ, ਹੈ ਨਾ, ਇੱਦਾਂ ਹੁੰਦਾ।
ਹੂੰ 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 ਇਲੈਕਸ਼ਨਸ 'ਚ ਬਹੁਤ ਹੁੰਦਾ, ਹੈਕਟਿਕ ਹੁੰਦਾ। ਹਾਂ।
ਅਤੇ ਉਦੋਂ ਇੱਕਦਮ ਇੱਕ ਨੋਰਮਲ ਕੁੜੀ ਉੱਠ ਕੇ ਕੰਮ ਕਰਨਾ ਸਟਾਰਟ ਕੀਤਾ ਤਾਂ ਉਹਨੂੰ ਆਦਤ ਨਹੀਂ ਸੀ।
ਹੂੰ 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 ਹੂੰ
ਮੈਂ ਤਾਂ ਉੱਦਾਂ ਹੀ ਵੀ ਦਸ ਵਜੇ ਘਰੇ ਸੋ ਜਾਣਾ, ਸਵੇਰੇ ਉੱਠ ਜਾਣਾ, ਕਾਲਜ ਜਾਣਾ, ਛੇ ਵਜੇ ਉੱਠ ਕੇ ਮੰਮੀ ਨਾਲ ਕੰਮ ਕਰਾਉਣਾ, ਆਹ ਸਾਰੀਆਂ ਚੀਜ਼ਾਂ ਸੀਗੀਆਂ।
ਹੂੰ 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 ਹੂੰ
ਅਤੇ ਬਸ ਇੱਕਦਮ ਜਦੋਂ ਇੱਦਾਂ ਇੰਨੇ ਅਣਜਾਣ ਲੋਕਾਂ 'ਚ ਕੰਮ ਕੀਤਾ ਤਾਂ ਉਦੋਂ ਥੋੜ੍ਹਾ ਜਿਹਾ ਲੱਗਿਆ ਵੀ ਯਾਰ ਹੈ ਨਾ, ਕਿੱਦਾਂ ਲਾਈਫ ਕਿੱਦਾਂ, ਜਾਂ ਹਰ ਟਾਈਮ ਘਰ ਦੇ ਨਾਲ ਨਹੀਂ ਰੱਖ ਸਕਦੇ।
ਹੂੰ ਹੂੰ ਨਾਲ ਨਹੀਂ ਰੱਖ ਸਕਦੇ।
ਅਤੇ ਮੈਂ ਤਾਂ ਕਦੇ ਵੀ ਨਹੀਂ ਚਾਹੁੰਦੀ ਕਿ ਮੇਰੀ ਕੋਈ ਵੀ ਪਰਿਵਾਰ ਦਾ ਮੈਂਬਰ ਮੇਰੇ ਨਾਲ ਸੈੱਟ 'ਤੇ ਖੜ੍ਹਾ ਰਹੇ ਇੱਦਾਂ ਹੀ ਨਜਾਇਜ਼ ਹੀ।
ਹੂੰ ਹੂੰ ਨਹੀਂ ਤਾਂ ਆਮ ਤੌਰ 'ਤੇ ਹੁੰਦਾ ਨਾ ਕਿ ਮਦਰ ਹੁੰਦੀਆਂ ਨੇ ਕਿਸੇ ਦਾ ਕੋਈ ਬ੍ਰਦਰ ਹੁੰਦਾ।
ਹਾਂ, ਮੈਂ ਕਦੇ ਵੀ ਨਹੀਂ, ਮੇਰੀ ਮੰਮੀ ਆਪ ਹੀ ਥੋੜ੍ਹਾ ਹਾਈਡ ਰਹਿੰਦੇ, ਮੈਂ ਕਦੇ ਵੀ ਉਹਨਾਂ ਦੀ ਫੋਟੋ ਵਗੈਰਾ ਨਹੀਂ ਪਾਉਂਦੀ, ਜਾਂ ਮੈਂ ਕਦੇ ਪਾਉਂਦੀ ਹਾਂ ਤਾਂ ਮੈਂ ਸਟਿੱਕਰ ਲਾ ਦਿੰਦੀ ਉਹਨਾਂ ਦੇ ਮੂੰਹ 'ਤੇ।
ਅੱਛਾ। ਅੱਛਾ, ਕਿਉਂ?
ਮੈਂ ਨਹੀਂ ਚਾਹੁੰਦੀ ਵੀ ਉਹ ਆਪ ਵੀ ਨਹੀਂ ਚਾਹੁੰਦੇ, ਉਹ ਕਹਿੰਦੇ ਕਿ ਮੈਂ ਨਹੀਂ ਚਾਹੁੰਦੀ ਵੀ ਮੈਨੂੰ ਰਾਹ 'ਚ ਕੋਈ ਕਵੇ ਵੀ ਤੁਸੀਂ ਉਹਦੀ ਮੰਮੀ ਹੋ ਅਤੇ ਇੱਦਾਂ ਵੀ ਮੈਂ ਤੁਹਾਡੀ ਲਾਈਫ 'ਚੋਂ ਉੱਦਾਂ ਹੀ ਮੈਂ ਆਮ ਜ਼ਿੰਦਗੀ ਜੀਣਾ ਚਾਹੁੰਦੀ ਹਾਂ ਵੀ ਠੀਕ ਹੈ, ਵੀ ਮੈਨੂੰ ਕੀ ਲੋੜ ਹੈ।
ਹੂੰ ਹੂੰ ਅੱਛਾ। ਹਾਂ, ਠੀਕ ਹੈ। ਹੂੰ ਹੂੰ ਹੂੰ
ਬਹੁਤ ਸਿੰਪਲ ਨੇ ਉਹ ਅਤੇ ਆਫ ਕੋਰਸ ਸਾਡੇ ਸਾਰੇ ਘਰ ਦੇ ਸਿੰਪਲ ਹੁੰਦੇ ਆ, ਜਿਵੇਂ ਇੱਕ ਆਮ ਪਰਿਵਾਰ ਹੁੰਦਾ ਉਵੇਂ ਹੀ।
ਹੂੰ ਹੂੰ ਫਿਲਮਾਂ ਦੇ ਵਿੱਚ ਆਉਣ ਦਾ ਕੋਈ ਹੈ ਪਲਾਨ ਕਿ ਕੋਈ ਕੋਈ ਮੇਨ ਸਟਰੀਮ ਫਿਲਮਾਂ ਕੀਤੀਆਂ ਜਾਣ, ਕਿਉਂਕਿ ਪਹਿਚਾਣ ਤਾਂ ਦੇਖੋ ਤੁਹਾਨੂੰ ਹੁਣ ਕਾਫੀ ਹੈ ਤੁਹਾਡੀ।
ਫਿਲਮਾਂ, ਹਾਂਜੀ, ਬਿਲਕੁਲ। ਇਹ ਵੀ ਇੱਕ ਹੁੰਦਾ ਕਿ ਇੰਨੀ ਪਹਿਚਾਣ ਹੈ, ਫਿਲਮਾਂ ਨਹੀਂ ਕੀਤੀ ਹਾਲੇ ਤੱਕ।
ਹਾਂ ਹਾਂ।
ਮੈਂ ਵੇਟ ਜ਼ਰੂਰ ਕੀਤੀ ਹੈ।
ਹੂੰ
ਮੈਨੂੰ ਇੱਦਾਂ ਲੱਗਦਾ ਮੈਂ ਵੇਟ ਆਪ ਨਹੀਂ ਕੀਤੀ, ਮੇਰੇ ਤੋਂ ਰੱਬ ਨੇ ਕਰਾਈ ਹੈ
ਹੂੰ ਹੂੰ ਅੱਛਾ।
ਕਿ ਤੂੰ ਰੁਕ ਥੋੜ੍ਹਾ, ਵੀ ਤੇਰੇ ਲਈ ਮੈਂ ਬਹੁਤ ਕੁਛ ਦੇਖਿਆ ਹੋਇਆ।
ਹੂੰ ਹੂੰ ਹੂੰ
ਤਾਂ ਮੈਂ ਉਹ ਚੀਜ਼ 'ਚ ਸਬਰ ਕੀਤਾ।
ਹੂੰ
ਅੱਜ ਕੋਈ ਵੀ ਇੰਡਸਟਰੀ 'ਚ ਆਉਂਦਾ, ਦੋ ਸਾਲ ਕੰਮ ਕੀਤਾ, ਸਾਲ ਕੰਮ ਕੀਤਾ, ਫਿਲਮ ਕਰਤੀ,
ਹੂੰ ਹੂੰ
ਭਾਵੇਂ ਚਲੋ ਚੱਲੇ ਨਾ ਚੱਲੇ ਉਹ ਬਾਅਦ ਦੀ ਗੱਲ ਹੈ, ਪਰ ਇੱਕ ਕੰਮ ਕਰ ਲਿਆ, ਫਿਲਮਾਂ ਕਰ ਲਈਆਂ।
ਹੂੰ ਹੂੰ ਮੈਨੂੰ ਲੱਗਦਾ ਕਿ ਉਹ ਤੁਹਾਨੂੰ ਐਵੇਂ ਹੀ ਲੱਗਦਾ ਕਿ ਉਹਦੇ ਨਾਲੋਂ ਵਧੀਆ ਥੋੜ੍ਹਾ ਇੰਤਜ਼ਾਰ ਕਰ ਲੈਣਾ ਬਿਹਤਰ ਮੌਕੇ ਦਾ।
ਨਹੀਂ, ਹਰੇਕ ਦੀ ਆਪਣੀ ਥਿਊਰੀ ਹੈ, ਆਪਣੀ ਸੋਚ ਹੈ।
ਆਪਣੀ ਸੋਚ ਹੈ। ਹਾਂ। ਹੂੰ ਹੂੰ ਹੂੰ
ਮੈਂ ਨਹੀਂ ਕਹਿੰਦੀ, ਮੇਰੀ ਸੋਚਣੀ ਹੋਰ ਹੈ। ਮੇਰੀ ਸੋਚਣੀ ਇਹ ਨਹੀਂ ਹੈ ਵੀ ਮੈਂ ਪੈਸਾ ਛਾਪਣਾ।
ਹੂੰ ਹੂੰ
ਸੱਚੀ ਮੇਰੇ ਕੋਲ ਮੇਰੇ ਕੋਲ ਅੱਜ ਵੀ ਉਨੇ ਕੀ ਉਨਾ ਕੀ ਮੈਂ ਮੈਂ ਮੇਰੇ ਕੋਲ ਹੈਗਾ ਵੀ ਜਿੰਨਾ ਕੁ ਮੇਰਾ ਗੁਜ਼ਾਰਾ ਹੋਵੇ ਬਸ।
ਪੱਕੀ ਗੱਲ ਹੈ ਇਹ? ਹੂੰ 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 ਨਹੀਂ ਨਹੀਂ, ਇਹਦੇ ਇਹਦੇ ਵਿੱਚ ਵੀ ਮੁਕਾਬਲਾ ਬਹੁਤ ਆ ਨਾ ਕਿ ਫਲਾਣੇ ਆਰਟਿਸਟ ਨੇ ਗੱਡੀ ਬਦਲ ਲਈ, ਹੁਣ ਮੈਨੂੰ ਵੀ ਬਦਲਣੀ ਪੈਣੀ ਹੈ।
ਮੈਂ ਤੇ ਮੈਂ ਖੁਸ਼ ਹਾਂ, ਤੇ ਮੈਂ ਖੁਸ਼ ਹਾਂ। ਨਹੀਂ, ਮੇਰ ਮੈਂ ਇੱਦਾਂ ਕਦੇ ਕਦੇ ਵਿੱਚ ਵਿੱਚ ਮੈਂ ਸੋਚਦੀ ਹੁੰਦੀ ਹਾਂ, ਕਿਉਂਕਿ ਆਫ ਕੋਰਸ ਗੱਡੀਆਂ ਦੀ ਤੁਹਾਨੂੰ ਪਤਾ ਇਹ ਰੇਸ ਨਹੀਂ ਕਦੇ ਮੁੱਕਣੀ।
ਸੋਚਦੇ ਹੋ ਵਿੱਚ ਖਿਆਲ ਆ ਜਾਂਦੇ ਆ ਮੈਂ। ਹੂੰ ਹੂੰ
ਅੱਜ ਨੂੰ ਮੈਂ ਭਾਵੇਂ ਵੱਡੀ ਗੱਡੀ ਵੀ ਲੈ ਲਾਂ, ਕੱਲ੍ਹ ਨੂੰ ਮੇ ਮੇਰੀ ਗੱਡੀ ਤੋਂ ਵੀ ਵੱਡੀ ਗੱਡੀ ਆ ਜਾਏ, ਮੇਰਾ ਉਹਦੇ 'ਤੇ ਦਿਲ ਆ ਜਾਣਾ।
ਹੂੰ ਵੱਡੀ ਆ ਜਾਣੀ। ਹੂੰ ਹੂੰ
ਅਤੇ ਇਹ ਰੇਸ ਨਹੀਂ ਕਦੇ ਮੁੱਕਣੀ।
ਹੂੰ
ਜੇ ਤੁਹਾਡੇ ਕੋਲ ਕੋਈ ਵੀ ਗੱਡੀ ਹੈ, ਸਫ਼ਰ ਹੀ ਕੱਟਣਾ, ਸਫ਼ਰ ਤਾਂ ਕਟਾ ਰਹੇ।
ਹੂੰ ਹੂੰ ਨਹੀਂ, ਵੈਸੇ ਗੱਲਾਂ ਕਹਿਣ ਨੂੰ ਨੇ ਕਿ ਪ੍ਰੈਕਟੀਕਲ ਵੀ ਹੈਗਾ ਇੱਦਾਂ?
ਨਹੀਂ, ਮੈਂ ਇਹ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਅੱਜ ਤੋਂ ਡੇਢ ਮਹੀਨਾ ਪਹਿਲਾਂ ਇਹ ਗੱਲ ਆਪਦੀ ਟੀਮ 'ਚ ਕਿਸੇ, ਮਤਲਬ ਮੇਰੇ ਮੈਨੇਜਰ ਨੂੰ ਮੈਂ ਕਹੀ ਸੀ। ਮੈਂ ਬੜਾ ਸੋਚ ਸੋਚ ਕੇ ਗੱਲ ਕੀਤੀ ਵੀ ਜੇ ਮੈਂ ਹੀ ਇੱਦਾਂ ਦੀ ਗੱਲ ਕਰਾਂਗੀ, ਉਹ ਕੀ ਸੋਚਣਗੇ ਵੀ ਕਿਹੋ ਜਿਹੀਆਂ ਗੱਲਾਂ ਕਰਦੀ ਹੈ ਮੈਡਮ।
ਹੂੰ ਹੂੰ
ਅਤੇ ਮੈਂ ਕਿਹਾ ਯਾਰ ਗੱਡੀ ਆਪਣੇ ਕੋਲ ਛੋਟੀ ਹੈ।
ਹੂੰ ਅੱਛਾ।
ਐਕਚੁਅਲੀ ਨਾ ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ।
ਹੂੰ
ਇਹ ਨਾ ਸਮਾਨ ਰੱਖ ਰਹੇ ਸੀ ਗੱਡੀ 'ਚ, ਆਪਾਂ ਜਾਣਾ ਸੀ ਕਿਤੇ।
ਅੱਛਾ। ਆਰਟਿਸਟ ਦਾ ਫਿਰ ਸਮਾਨ ਵੀ ਬਹੁਤ ਹੁੰਦਾ ਨਾ।
ਸਮਾਨ ਸਾਰਾ ਬਹੁਤ ਸਮਾਨ ਹੁੰਦਾ। ਚਲੋ ਜਿੱਦਾਂ ਅਸੀਂ ਦੋ ਤਿੰਨ ਦਿਨ ਲਈ ਜਾਣਾ, ਮੇਰੇ ਨਾਲ ਚਾਰ ਪੰਜ ਹੁੰਦੇ ਆ ਮੇਰੀ ਟੀਮ 'ਚ।
ਹੂੰ ਅੱਛਾ, ਕਰਿਊ ਤੁਹਾਡਾ ਜਿਹੜਾ ਹੁੰਦਾ, ਹਾਂ।
ਬਿਲਕੁਲ।
ਹੂੰ
ਅਤੇ ਹਰੇਕ ਨੇ ਆਪਦਾ ਸਮਾਨ ਲੈ ਕੇ ਜਾਣਾ। ਜੇ ਆਪਾਂ ਤਿੰਨ ਦਿਨ ਲਈ ਕਿਤੇ ਜਾ ਰਹੇ ਹਾਂ ਤਾਂ ਹਰੇਕ ਨੇ ਆਪਣੇ ਕੱਪੜੇ ਲੈ ਕੇ ਜਾਣੇ। ਤਾਂ ਸਮਾਨ ਨਾ ਉਹਨਾਂ ਨੇ ਗੋਦੀ ਜਿਹੀ 'ਚ ਰੱਖ ਲਿਆ ਵੀ ਥੋੜ੍ਹਾ ਵੀ ਐਡਾ ਲੰਬਾ ਸਫ਼ਰ ਹੈ।
ਹੂੰ
ਅਤੇ ਮੈਂ ਕਹਿ ਦਿੰਦੀ ਹੁੰਦੀ ਵੀ ਅੱਗੇ ਰੱਖ ਲਓ, ਵੀ ਮੈਂ ਤਾਂ ਚੌਂਕੜੀ ਮਾਰ ਕੇ ਹੀ ਬਹਿਣਾ, ਵੀ ਕੋਈ ਗੱਲ ਨਹੀਂ ਅੱਗੇ ਰੱਖ ਲਓ।
ਹੂੰ ਹੂੰ ਹੂੰ
ਉਹ ਤਾਂ ਚਲੋ ਕਹਿੰਦੇ ਨਹੀਂ ਨਹੀਂ ਅਸੀਂ ਪਿੱਛੇ ਰੱਖ ਲੈਣਾ, ਵੀ ਕੋਈ ਗੱਲ ਨਹੀਂ। ਫਸ ਕੇ ਵੀ ਬਹਿ ਜਾਂਦੇ ਆ। ਮੈਨੂੰ ਉਹ ਚੀਜ਼ਾਂ ਬਹੁਤ ਫੀਲ, ਇੱਕ ਅੱਧੀ ਵਾਰ ਦਿਮਾਗ 'ਚ ਆ ਗਈ ਗੱਲ ਵੀ ਯਾਰ ਗੱਡੀ ਤਾਂ ਹੋਣੀ ਚਾਹੀਦੀ ਹੈ, ਵੱਡੀ ਹੋਣੀ ਚਾਹੀਦੀ ਹੈ।
ਅੱਛਾ, ਗੱਡੀ ਹੋਰ ਵੱਡੀ ਲੈ ਲਈਏ। ਹੂੰ
ਤਾਂ ਮੈਂ ਇੱਦਾਂ ਕਹਿ ਦਿੰਦੀ ਹੁੰਦੀ ਹਾਂ, ਮੇਰੀ ਅੱਖ ਥੋੜ੍ਹੀ ਨਮ ਹੋ ਰਹੀ ਹੈ,
ਹੂੰ ਕੋਈ ਨਹੀਂ, ਕੋਈ ਨਹੀਂ।
ਮੈਂ ਇੱਦਾਂ ਕਹਿ ਦਿੰਦੀ ਹਾਂ,
ਕੀ ਪਾਣੀ ਲਓਗੇ ਤੁਸੀਂ? ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਨਹੀਂ, ਮੈਂ ਇੱਦਾਂ ਕਹਿ ਦਿੰਦੀ ਹਾਂ ਵੀ ਦੇਖੀ ਚੱਲਿਓ, ਆਉਂਦੇ ਸਾਲ ਆਪਾਂ ਇਹ ਲੈ ਲੈਣੀ ਹੈ।
ਹੂੰ ਹੂੰ
ਤਾਂ ਉਹ ਪਤਾ ਕੀ ਕਹਿੰਦੇ ਅੱਗੋਂ, ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਹੂੰ
ਮੈਂ ਇੱਦਾਂ ਹੀ ਕਹਿ ਤਾ ਵੀ ਯਾਰ ਗੱਡੀ ਛੋਟੀ ਆ ਆਪਣੇ ਕੋਲੇ, ਤਾਂ ਉਹ ਕਹਿੰਦੇ ਕਿੱਦਾਂ ਦੀਆਂ ਗੱਲਾਂ ਕਰਦੇ ਹੋ, ਆਹ ਕੋਈ ਗੱਲ ਕੀਤੀ ਤੁਸੀਂ, ਆਹ ਗੱਲ ਸਾਨੂੰ ਨਹੀਂ ਚੰਗੀ ਲੱਗੀ।
ਹੂੰ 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 ਹੂੰ। ਟੀਮ ਵੀ ਮੈਨੂੰ ਲੱਗਦਾ ਕਿ ਤੁਹਾਡੇ ਤੋਂ ਬਹੁਤ ਇੰਸਪਾਇਰ ਆ, ਬਹੁਤ ਵਧੀਆ ਗੱਲ ਕਹੀ ਹੈ।
ਉਹ ਕਹਿੰਦੇ ਕਿ ਤੁਸੀਂ ਗੱਲ ਤੁ ਤੁਹਾਡੀ ਸਾਨੂੰ ਗੱਲ ਨਹੀਂ ਚੰਗੀ ਲੱਗੀ।
ਹੂੰ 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 ਹੂੰ
ਉਹਨੇ ਇੱਦਾਂ ਹੀ ਕਿਹਾ, ਕਹਿੰਦੇ ਸਾਨੂੰ ਨਹੀਂ ਤੁਹਾਡੀ ਗੱਲ ਚੰਗੀ ਲੱਗੀ, ਵੀ ਬਹੁਤ ਵਧੀਆ, ਉਹ ਟਾਈਮ ਯਾਦ ਰੱਖੋ ਜਦੋਂ ਹੈ ਹੀ ਨਹੀਂ ਸੀ ਕੁਛ। ਤਾਂ ਮੈਂ ਉਸ ਤੋਂ ਬਾਅਦ ਇੱਕ ਪਰਸੈਂਟ ਵੀ ਨਹੀਂ ਸੋਚੀ।
ਹੂੰ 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 ਹੂੰ। ਤੁਸੀਂ ਇੰਨੇ ਜ਼ਿਆਦਾ, ਚਲੋ ਆਪਾਂ ਥੋੜ੍ਹਾ ਜਿਹਾ ਚੇਂਜ ਕਰਦੇ ਹਾਂ ਤੁਹਾਡਾ ਮੂਡ, ਤੁਸੀਂ ਇੰਨੇ ਜ਼ਿਆਦਾ ਮਤਲਬ ਮਤਲਬ ਉਹਨੂੰ ਆਪਾਂ ਕਹੀਏ ਕਿ ਰੂਟਿਡ ਹੋ, ਹੈ ਨਾ, ਜਿਹਨੂੰ ਆਪਾਂ ਕਹੀਏ ਜ਼ਮੀਨ ਨਾਲ ਜੁੜੇ ਹੋਏ ਹੋ। ਨਹੀਂ ਤਾਂ ਜਿੰਨੇ ਤੁਸੀਂ ਹਿੱਟ ਗੀਤ ਦੇ ਤੇ, ਹੈ ਨਾ, ਕਿਸੇ ਆਪਾਂ ਕਿਸੇ ਵਿਆਹ ਦੇ ਅੱਗੋਂ ਵੀ ਲੰਘ ਜਾਈਏ, ਜੇ ਪੰਜ ਮਿੰਟ ਗੱਡੀ 'ਚ ਲਾ ਲਈਏ, ਤੁਹਾਡਾ ਕੋਈ ਨਾ ਕੋਈ ਗੀਤ ਉੱਥੇ ਚੱਲ ਪੈਣਾ।
ਹਾਂ ਜੀ। <laughs> ਗੀਤ ਟਰੱਕਾਂ ਵਾਲੇ ਬਹੁਤ ਸੁਣਦੇ ਆ, ਦੇਸੀ ਜਿਹੜੇ ਮੈਨੂੰ ਪਿਆਰ ਕਰਦੇ ਉਹ ਜਮਾਂ ਹੀ ਦੇਸੀ ਨੇ।
ਹਾਂ, ਤੇ ਤੇ ਇਹ ਇਹ ਜਿਵੇਂ ਫਿਰ ਤੁਸੀਂ ਇਹ ਗੱਲ ਤੁਸੀਂ ਫਿਰ ਸਮਝਦੇ ਵੀ ਹੋ ਇਹ ਗੱਲ, ਜੇ ਕੋਈ ਕਹਿ ਦਿੰਦਾ ਕਦੇ ਆਰਟਿਸਟ ਕਿ ਥੋੜ੍ਹਾ ਜਿਹਾ ਬਜਟ ਮਾੜਾ ਅੱਗੇ ਪਿੱਛੇ ਕਰ ਲਓ, ਪੈਸੇ ਪੂਸੇ ਘਟਾ ਲਓ ਤੁਹਾਡੀ ਟੀਮ ਨੂੰ?
<laughs> ਬਜਟ ਨਹੀਂ, ਮੈਨੂੰ ਇੱਦਾਂ ਲੱਗਦਾ ਕਿ ਮੈਂ ਬਹੁਤ ਘੱਟ ਕੰਮ ਕਰ ਰਹੀ ਹਾਂ ਹੁਣ।
ਹਾਂ, ਚੂਜ਼ੀ ਹੋ ਤੁਸੀਂ।
ਉਹ ਇਸੇ ਕਰਕੇ ਹੀ ਕਰ ਰਹੀ ਹਾਂ ਕਿ ਮੈਂ ਵੀ ਪੈਸੇ ਜੇ ਮੈਂ ਲੈਣੇ ਆ ਤਾਂ ਮੈਂ ਆਪਦੇ ਪੂਰੇ ਲੈਣੇ ਆ, ਕਿਉਂਕਿ ਜੇ ਤੁਹਾਨੂੰ ਚਾਹੀਦੀ ਹਾਂ ਮੈਂ ਤਾਂ ਮੇਰੇ 'ਚ ਕੁਛ ਹੈਗੀ ਹੈ ਕਾਬਲੀਅਤ, ਮੈਂ ਇੰਨੇ ਟਾਈਮ ਤੋਂ ਕੰਮ ਕਰ ਰਹੀ ਹਾਂ, ਤਾਂ ਮੇਰਾ ਇੰਨਾ ਕੁ ਹੱਕ ਬਣਦਾ ਕਿ ਮੈਂ ਇੰਨੀ ਫੀਸ ਲੈ ਸਕਾਂ, ਮੈਨੂੰ ਇੱਦਾਂ ਲੱਗਦਾ।
ਹੂੰ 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 ਹੂੰ। ਬਣਦਾ। ਹੂੰ ਹੂੰ ਹੂੰ
ਅਤੇ ਬਾਕੀ ਉਹ ਵੀ ਚਲੋ ਜਿਹੜੇ ਘੱਟ ਕਰਾਉਂਦੇ ਉਹ ਵੀ ਆਪਣੇ ਵੱਲੋਂ ਠੀਕ ਹੁੰਦੇ ਨੇ ਵੀ ਚਲੋ ਉਹਨਾਂ ਦਾ ਥੋੜ੍ਹਾ ਸਰਕਲ ਥੋੜ੍ਹਾ ਠੀਕ ਬਣ ਜੇ ਜਾਂ ਇੰਨੇ ਜਿਹੇ 'ਚ ਗੱਲ ਬਣ ਜੇ।
ਹੂੰ ਹੂੰ ਹੂੰ
ਪਰ ਮੈਂ ਵੀ ਆਪਦੀ ਜਗ੍ਹਾ ਠੀਕ ਹੁੰਦੀ ਹਾਂ ਕਿ ਮੈਂ ਜਿੰਨਾ ਕੁ ਮੈਨੂੰ ਚਾਹੀਦਾ ਉਨਾ ਕੁ ਮਿਲ ਜੇ, ਕਿਉਂਕਿ ਮੈਂ ਕਿਹੜਾ ਡੇਲੀ ਸ਼ੂਟ ਕਰੀ ਜਾਂਦੀ ਹਾਂ ਜਾਂ ਮੈਂ ਮਹੀਨੇ 'ਚ ਮੈਂ ਤੀਹ ਗਾਣਾ ਕਰ ਰਹੀ ਹਾਂ।
ਹੂੰ ਹੂੰ। ਕਿਉਂਕਿ ਆ ਆਰਟਿਸਟ ਦੇ ਖਰਚੇ ਵੀ ਬਹੁਤ ਹੁੰਦੇ ਆ ਨਾ, ਮੇਨਟੇਨ ਕਰਨਾ ਆਪਣੇ ਆਪ ਨੂੰ ਜਾਂ ਕੈਰੀ ਕਰਨਾ।
ਹਾਂ, ਸਹੀ ਗੱਲ ਹੈ, ਖਰਚੇ ਬਹੁਤ ਹੁੰਦੇ ਆ, ਬਹੁਤ ਖਰਚੇ ਹੁੰਦੇ ਆ, ਇਹ ਤਾਂ ਚਲੋ ਹਰੇਕ ਨੂੰ ਹੀ ਪਤਾ।
ਹੂੰ ਹੂੰ ਹੂੰ
ਕਹਿੰਦੇ ਹੁੰਦੇ ਜਿਹਦੀ ਦਸ ਰੁਪਏ ਤਨਖਾਹ ਹੈ ਉਹਦੇ ਅੱਠ ਰੁਪਏ ਦੇ ਹਿਸਾਬ ਨਾਲ ਖਰਚੇ, ਦੋ ਉਹਨੇ ਸੇਵ ਕਰ ਲੈਣੇ।
ਬਿਲਕੁਲ ਸਹੀ ਕਹਿ ਰਹੇ ਹੋ।
ਅਤੇ ਜਿਹਦੀ ਦਸ ਲੱਖ ਤਨਖਾਹ ਹੈ ਨਾ, ਉਹਦੇ ਨੌ ਲੱਖ ਖਰਚੇ ਹੋਣੇ ਆ, ਉਹਨੇ ਲੱਖ ਸੇਵ ਕਰਨਾ,
ਹੂੰ।
ਭਾਵੇਂ ਉਹ ਲੱਖ ਵੀ ਸੇਵ ਨਾ ਕਰੇ।
ਵੈਸੇ ਤੁਹਾਡੀ ਜਦੋਂ ਇੰਟਰਵਿਊ ਦੇਖਣੀ ਆ ਨਾ ਕਈ, ਖਾਸ ਤੌਰ ਤੇ ਜਿਨ੍ਹਾਂ ਨੇ ਮੁੰਡੇ ਕਈਆਂ ਦੇ ਵਿਆਹ ਨੇ, ਉਹ ਕਹਿੰਦੇ ਹੋਣੇ ਇਹੋ ਜਿਹੀ ਸਾਨੂੰ ਨੂੰਹ ਚਾਹੀਦੀ ਹੈ, ਕੁੜੀ ਬਹੁਤ ਸਿਆਣੀਆਂ ਗੱਲਾਂ ਕਰਦੀ ਹੈ।
<laughs> ਸਹੀ ਗੱਲ ਹੈ, ਹਾਂਜੀ, ਮੈਨੂੰ ਇੱਦਾਂ ਦੇ ਬਹੁਤ ਕਮੈਂਟ ਆਉਂਦੇ ਵੀ ਵਿਆਹ ਕਰਾ ਲਈਏ, ਵਿਆਹ ਕਰਾ ਲਈਏ, ਅਤੇ ਇੱਦਾਂ ਵੀ ਬਹੁਤ ਕਮੈਂਟ ਆਉਂਦੇ ਵੀ ਸਾਡੀ ਐਕਸ ਤੁਹਾਡੇ ਵਰਗੀ ਸੀ <laughs> ਜਾਂ ਸ਼ਕਲ ਮਿਲਦੀ ਆ।
ਹਾਂ, ਅੱਛਾ। ਹੂੰ, ਅੱਛਾ।
ਆਹ ਕਮੈਂਟ ਤਾਂ ਆਉਣਾ ਹੀ ਆਉਣਾ ਵੀ ਸਾਡੀ ਵਾਈਫ ਦੀ ਤੁਹਾਡੇ ਨਾਲ ਸ਼ਕਲ ਮਿਲਦੀ ਹੈ ਜਾਂ ਸਾਡੀ ਗਰਲਫਰੈਂਡ ਦੀ ਤੁਹਾਡੇ ਨਾਲ ਸ਼ਕਲ ਮਿਲਦੀ ਹੈ, ਇੱਦਾਂ ਦੀਆਂ ਬਹੁਤ ਗੱਲਾਂ ਹੁੰਦੀਆਂ।
ਹੂੰ ਹੂੰ ਹੂੰ। <laughs> ਅੱਛਾ। ਹਾਂ, ਸ਼ਕਲ ਸ਼ੁਕਲ ਕਿਸੇ ਦੀ ਨਹੀਂ ਮਿਲਣੀ ਹੁੰਦੀ ਜੀ, ਐਵੇਂ ਡੋਰੇ ਡੂਰੇ ਹੀ ਪਾਉਂਦੇ ਆ ਸਾਰੇ।
<laughs>
ਅੱਛਾ, ਇੱਕ ਮੈਨੂੰ ਐ ਦੱਸੋ ਤੁਸੀਂ, ਜੇ ਆਪਾਂ ਆਰਟਿਸਟ ਦੀ ਗੱਲ ਕਰੀਏ, ਕਿਹੜਾ ਕੋਈ ਹੈਗਾ ਮਨ ਦੇ ਵਿੱਚ ਮਾਹੀ ਦੇ ਮੈਂ ਯਾਰ ਫਲਾਣੇ ਆਰਟਿਸਟ ਨਾਲ ਕੰਮ ਕਰਨਾ, ਇੱਕ ਰੀਝ ਹੁੰਦੀ ਆ?
ਜੀ।
ਕੋਈ ਪੋਲੀਟੀਕਲ ਜਿਹਾ ਆਨਸਰ ਨਾ ਦਿਓ ਕਿ ਨਹੀਂ ਸਾਰੇ ਹੀ ਵਧੀਆ ਨੇ, ਹੁੰਦਾ ਹੀ ਆ ਨਾ, ਹੁੰਦਾ ਹੀ ਹੈਗਾ।
ਸਭ ਨਾਲ ਹੀ ਹੈ। ਨਹੀਂ, ਸਾ <laughs> ਸਾਰੇ ਵਧੀਆ ਹੈਗੇ ਨੇ ਆਪਣੇ ਆਪਣੇ ਥਾਵੇਂ, ਐਵੇਂ ਕਿਉਂ ਕਹੀਏ।
ਹਾਂ ਹਾਂ। ਹੂੰ
ਅਮਰਿੰਦਰ ਜੀ ਲਾ ਲਓ ਤਾਂ ਉਹ ਆਪਣੇ ਔਰੇ 'ਚ ਬਹੁਤ ਵੱਡੇ ਨੇ।
ਹੂੰ ਬਾਕਮਾਲ। ਹੂੰ ਹੂੰ ਹੂੰ
ਗਿੱਪੀ ਜੀ ਲਾ ਲਓ ਤਾਂ ਉਹ ਆਪਣੇ ਔਰੇ 'ਚ ਬਹੁਤ ਵੱਡੇ ਨੇ।
ਹੂੰ
ਉਹਨਾਂ ਨੇ ਬਹੁਤ, ਤੁਹਾਨੂੰ ਪਤਾ, ਉਹ ਪੰਜਾਬੀ ਇੰਡਸਟਰੀ ਨੂੰ ਬਹੁਤ ਬੂਸਟ ਕੀਤਾ।
ਹੂੰ ਹੂੰ
ਅਮਰਿੰਦਰ ਜੀ ਦੀ ਅੰਗਰੇਜ਼ ਫਿਲਮ, ਮੈਂ ਤੁਹਾਨੂੰ ਇੱਦਾਂ ਦੱਸ ਦਿੰਦੀ ਹਾਂ ਵੀ ਮੈਂ ਫਿਲਮਾਂ ਕਰਨਾ ਚਾਹੁੰਦੀ ਹਾਂ ਕਿੱਦਾਂ ਦੀਆਂ।
ਹੂੰ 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 ਹੂੰ
ਅਮਰਿੰਦਰ ਜੀ ਦੀ ਅੰਗਰੇਜ਼ ਫਿਲਮ ਤਰ੍ਹਾਂ ਮੈਂ ਉਹਨਾਂ ਨਾਲ ਕਰਨਾ ਚਾਹੁੰਦੀ ਹਾਂ ਇੱਕ ਇੱਦਾਂ ਦੀ, ਠੀਕ ਹੈ। ਗਿੱਪੀ ਜੀ ਨਾਲ ਕੋਈ ਫਨੀ ਕਰਨਾ ਚਾਹੁੰਦੀ ਹਾਂ, ਠੀਕ ਹੈ।
ਹੂੰ
ਅਤੇ ਗੁਰਨਾਮ ਜੀ ਨਾਲ ਤਾਂ ਆ ਹੀ ਰਹੀ ਹੈ ਮੇਰੀ।
ਹੂੰ ਹੂੰ
ਅਤੇ ਇੱਕ ਦੋ ਹੋਰ ਆਰਟਿਸਟ ਨੇ, ਜਿੱਦਾਂ ਦਲਜੀਤ ਜੀ ਤਾਂ ਬਹੁਤ ਵੱਡੀ ਗੱਲ ਹੋ ਜਾਏਗੀ, ਪਰ ਸੁਪਨੇ ਲੈਣ 'ਚ ਕੀ ਜਾਂਦਾ, ਉਹਨਾਂ ਨਾਲ ਵੀ ਕਰਨਾ ਚਾਹੂੰਗੀ, ਸਭ ਨਾਲ ਹੀ ਕਰਨਾ ਚਾਹੁੰਦੀ।
ਹੂੰ ਹੂੰ ਬਿਲਕੁਲ। ਮਾਹੀ ਸ਼ਰਮਾ ਦੇ ਨਾਲ ਗੱਲਬਾਤ ਕੀਤੀ ਆ ਤੇ ਬਹੁਤ ਖੂਬਸੂਰਤ ਢੰਗ ਦੇ ਨਾਲ ਗੱਲਾਂ ਹੋਈਆਂ ਨੇ ਔਰ ਥੋੜਾ ਜਿਹਾ ਭਾਵੁਕ ਵੀ ਹੋਏ ਨੇ ਔਰ ਬਹੁਤ ਹੂੰ ਹੂੰ ਹੂੰ
ਇਹ ਗੱਲ ਗਲਤ ਹੋ ਗਈ ਭਾਵੁਕ ਵਾਲੀ। ਮੈਂ ਹੱਸਦੀ ਹੋਈ ਚੰਗੀ ਲੱਗਦੀ ਹਾਂ। ਮੈਨੂੰ ਲੋਕੀ ਪਤਾ ਕੀ ਕਮੈਂਟ ਕਰਦੇ ਆ?
ਹੂੰ <laughs> ਨਹੀਂ ਚਲੋ, ਹੂੰ
ਲਾਫਿੰਗ ਬੁੱਧਾ। ਮੈਂ ਚੌਵੀ ਘੰਟੇ ਹੱਸਦੀ ਰਹਿੰਦੀ ਆ। ਅੱਜ ਇਹ ਇਹ ਭਾਵੁਕ ਵਾਲੀ ਗੱਲ ਜ਼ਿਆਦਾ ਇਹ ਖਰਾਬ ਹੋ ਗਈ, ਕ੍ਰੋਸ ਕਾਂਟਾ
ਹੂੰ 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 ਨਹੀਂ ਚਲੋ, ਇਹ ਮੈਨੂੰ ਲੱਗਦਾ ਕਿ ਇਹ ਅ, ਨਾ ਸੱਚਾਈ ਹੁੰਦੀ ਆ ਨਾ ਹਰ ਬੰਦੇ ਦੀ, ਸੱਚਾ ਬੰਦਾ ਦਾ ਹਾਵ ਭਾਵ ਆਉਂਦੇ ਨੇ, ਤੁਸੀਂ ਫੇਕ ਨਹੀਂ ਕਰਦੇ ਹੈ ਨਾ, ਚਾਹੇ ਉਹ ਮੇਕਅਪ ਦੀ ਗੱਲ ਹੋਵੇ, ਚਾਹੇ ਇਨਰ ਸੋਲ ਦੀ ਗੱਲ ਹੋਵੇ।
ਜੀ।
ਤਾਂ ਬਹੁਤ ਵਧੀਆ ਲੱਗਿਆ ਮਾਹੀ ਸ਼ਰਮਾ ਦੇ ਨਾਲ ਗੱਲਬਾਤ ਕਰਕੇ। ਗੱਲਾਂ ਤਾਂ ਚਾਹੇ ਜਿੰਨੀਆਂ ਮਰਜ਼ੀ ਕਰੇ ਜਾਓ, ਚਲੋ ਇਹ ਤਾਂ ਫਿਰ ਬਿਜ਼ੀ ਆਰਟਿਸਟ ਨੇ। ਤੇ ਬਹੁਤ thanks Mahi ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, thank you, ਬਹੁਤ ਸ਼ੁਕਰੀਆ।
ਤੁਹਾਨੂੰ ਬਹੁਤ ਬੈਸਟ ਵਿਸ਼ਿਜ਼ ਤੁਹਾਡੇ ਸ਼ੋਅ ਦੇ ਲਈ, ਤੁਹਾਡੇ ਗੀਤਾਂ ਦੇ ਲਈ ਤੇ ਤੁਹਾਡੀ ਆਉਣ ਵਾਲੀ ਜਿਹੜੀ ਫਿਲਮ ਆ ਉਹਦੇ ਲਈ ਵੀ।
ਸ਼ੁਕਰੀਆ ਜੀ, ਬਹੁਤ ਸ਼ੁਕਰੀਆ।